ਟਾਈਮ ਮੌਜੂਦ ਨੇ ਸ਼੍ਰੀ ਮੈਡਮ ਜੀ। ਇਹਨਾਂ ਦਾ ਏਜੰਡਾ ਕੀ ਸੀ, ਮੁੱਖ ਮੇਨ ਮੰਗਾਂ ਕੀ ਸੀ, ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਮੈਡਮ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
Thank you ਜੀ। ਲੋਕ ਮੋਰਚਾ ਪੰਜਾਬ ਤੇ ਇਨਕਲਾਬੀ ਕੇਂਦਰ ਪੰਜਾਬ, ਦੋ ਜਥੇਬੰਦੀਆਂ ਵੱਲੋਂ ਮੀਟਿੰਗ ਨਹੀਂ ਸੀ, ਵੱਡੀ ਕਨਵੈਨਸ਼ਨ ਤੇ ਮਾਰਚ ਦਾ ਪ੍ਰੋਗਰਾਮ ਸੀ। ਏਜੰਡਾ ਇਹੀ ਸੀ ਵੀ ਨਿੱਜੀਕਰਨ ਦੀ ਨੀਤੀ ਦੇ ਖਿਲਾਫ ਸਰਕਾਰ ਪਿਛਲੇ ਸਮੇਂ 'ਚ, ਮਤਲਬ ਨਿੱਜੀਕਰਨ ਦਾ ਏਜੰਡਾ ਬਹੁਤ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਹੈ। ਪਿਛਲੇ ਸਮੇਂ 'ਚ ਇਹ 'ਚ ਬਹੁਤ ਤੇਜ਼ੀ ਲਿਆਂਦੇ ਹੋਏ ਬਹੁਤ ਸਾਰੇ ਨਿੱਜੀਕਰਨ ਦੇ ਸਟੈਪ ਲੈ ਕੇ ਆਈ ਹੈ। ਜਿਵੇਂ ਹੁਣ ਰੀਸੈਂਟ ਹੀ ਕੁਛ ਦਿਨਾਂ 'ਚ ਹੀ ਇਹਨੇ ਕਿਰਤ ਕੋਡ ਲਾਗੂ ਕੀਤੇ, ਜਿਹੜੇ ਟੋਟਲੀ ਜਿਹੜੇ ਲੇਬਰ ਵਿਰੋਧੀ ਹੈ। ਬਿਜਲੀ ਸੋਧ ਬਿੱਲ 2025 ਦਾ ਇਹਦਾ ਪ੍ਰੋਗਰਾਮ ਆ ਲੈ ਕੇ ਆਉਣ ਦਾ। ਉਵੇਂ ਪੰਜਾਬ ਸਰਕਾਰ ਹੈ ਜਿਹੜੀ ਇਹ ਜਨਤਕ ਜਾਇਦਾਦਾਂ, ਸਰਕਾਰੀ ਜਾਇਦਾਦਾਂ, ਉਹਨੂੰ ਵੇਚਣ ਤੇ, ਥਰਮਲ ਦੀ ਜ਼ਮੀਨ ਵੇਚਤੀ, ਹੋਰ ਕਈ ਅਦਾਰਿਆਂ ਦੀ ਇਹਨੇ ਕੀਤੀ ਹੋਈ ਹੈ। ਵੀ ਆਹ ਸੀਡ ਬਿੱਲ ਲਿਆਂਦਾ ਜਾ ਰਿਹਾ ਸੈਂਟਰ ਗਵਰਨਮੈਂਟ ਵੱਲੋਂ। ਉਵੇਂ ਜਿਹੜੇ ਪੰਜਾਬ ਦੇ ਆਹ ਪੀਆਰਟੀਸੀ ਤੇ ਰੋਡਵੇਜ਼ ਦੇ ਕੰਮ ਹੈ, ਉਹ ਕਿਲੋਮੀਟਰ ਸਕੀਮ ਦੇ ਖਿਲਾਫ ਸੰਘਰਸ਼ ਉਹਨਾਂ ਦਾ ਚੱਲ ਰਿਹਾ ਹੈ। ਜਿਹੜੇ ਆਪਣੇ ਇੱਥੋਂ ਦੇ ਜਨਤਕ ਸਿਹਤ ਅਦਾਰੇ ਹੈ, ਉਹਦੇ 'ਚ ਪ੍ਰਾਈਵੇਟ ਕਾਰੋਬਾਰੀਆਂ ਦਾ ਦਖਲ ਬਣਾਇਆ ਜਾ ਰਿਹਾ ਹੈ। ਮਤਲਬ ਇਹਨਾਂ ਚਾਰ ਪੰਜ ਏਜੰਡਿਆਂ ਉੱਪਰ ਮੁੱਖ ਤੌਰ ਤੇ, ਤੇ ਇਹਨਾਂ ਨਾਲ ਜੁੜ ਕੇ ਜਿਹੜੀ ਨਿੱਜੀਕਰਨ ਦੀ ਸਮੁੱਚੀ ਨੀਤੀ ਹੈ ਸਾਰੇ ਖੇਤਰਾਂ 'ਚ, ਇਕੱਲੇ ਇਹੀ ਨਹੀਂ ਵੀ ਇਹਨਾਂ ਕਦਮਾਂ ਨਾਲ ਹੀ ਲਾਗੂ ਹੋ ਰਹੀ ਹੈ। ਉਦੋਂ ਬਾਅਦ ਬਾਅਦ ਹੀ ਉਹਨਾਂ ਨੇ, ਤੁਸੀਂ ਦੇਖੋ, ਨਰੇਗਾ ਚੋਂ ਫੰਡ, ਸਰਕਾਰੀ ਫੰਡ ਪਿੱਛੇ ਖਿੱਚ ਲਿਆ ਹੈ, ਇਕੱਲਾ ਨਾਂ ਨਹੀਂ ਬਦਲਿਆ, ਫੰਡ ਵੀ ਪਿੱਛੇ ਖਿੱਚੇ ਹੈ। ਪਰਮਾਣੂ ਉਹਦੇ 'ਚ ਖੇਤਰ 'ਚ ਨਿੱਜੀ ਕਾਰੋਬਾਰੀਆਂ ਨੂੰ ਤੇ ਵਿਦੇਸ਼ੀ ਪੂੰਜੀ ਨੂੰ ਉਹਨਾਂ ਨੇ ਖੁੱਲ੍ਹਾਂ ਦਿੱਤੀਆਂ ਆਉਣ ਦੀਆਂ, ਤੇ ਬੀਮਾ 'ਚ ਖੇਤਰ 'ਚ 100% ਉਹਨਾਂ ਨੇ ਕੀਤਾ। ਮਤਲਬ ਇਹ ਸਾਰੇ ਨਿੱਜੀਕਰਨ ਨੂੰ, ਮਤਲਬ ਜਿਹੜੇ ਆਪਣੇ ਦੇਸ਼ ਦੇ ਰਿਸੋਰਸਸ ਹੈ ਤੇ ਪੂੰਜੀ ਹੈ, ਉਹ ਲੋਕਾਂ ਕੋਲੋਂ ਲੈ ਕੇ ਵੱਡੀਆਂ ਸਾਮਰਾਜੀ ਕੰਪਨੀਆਂ, ਦੇਸੀ ਵਿਦੇਸ਼ੀ ਕਾਰਪੋਰੇਟਾਂ ਕੋਲ ਸੌਂਪਣ ਦੀ ਨੀਤੀ ਹੈ। ਇਹਦੇ ਖਿਲਾਫ ਇਹਨੂੰ ਫੋਕਸ 'ਚ ਰੱਖ ਕੇ ਸਾਡਾ ਅੱਜ ਦਾ ਇਹ ਪ੍ਰੋਗਰਾਮ ਸੀ ਵੀ ਸਮੂਹ ਲੋਕਾਂ ਵੱਲੋਂ ਇਹਨਾਂ ਕਦਮਾਂ ਦਾ, ਇਕੱਲਾ ਇਹਨਾਂ ਕਦਮਾਂ ਦਾ ਨਹੀਂ, ਇਹਨਾਂ ਕਦਮਾਂ ਪਿੱਛੇ ਨੀਤੀ ਦਾ ਜਿਹੜੇ ਸਾਰੇ ਵਰਗਾਂ ਤੇ ਅਸਰ ਪਾ ਰਹੀ ਹੈ, ਇਹਦਾ ਵਿਰੋਧ ਹੋਣਾ ਚਾਹੀਦਾ।
ਇਸ ਨੀਤੀ ਦਾ ਕੀ ਕਾਰਨ ਆ, ਕੀ ਲਿਆਉਣ ਦਾ ਕਾਰਨ ਆ, ਕਿਉਂ ਲਿਆਉਣੀ ਪਈ ਤੇ ਇਹਨੂੰ ਲਿਆਉਣ ਦੇ ਵਿੱਚ ਕੌਣ ਇਸ ਦੇ ਵਿੱਚ ਯੋਗਦਾਨ ਕਰ ਰਿਹਾ ਜਾਂ ਕੌਣ ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਯੋਗਦਾਨ ਕਰ ਰਿਹਾ?
ਦੇਖੋ ਜੀ, ਜਿਹੜੀ ਇਹ ਨਿੱਜੀਕਰਨ ਦੀ ਨੀਤੀ ਹੈ ਤਾਂ ਇਹ 1980ਵੀਆਂ ਦੀ ਚੱਲ ਰਹੀ ਹੈ, ਉਦੋਂ ਪਹਿਲਾਂ ਦੀ ਵੀ ਚੱਲ ਰਹੀ ਹੈ। 1991 ਚ ਆ ਕੇ ਜਿਹੜੇ ਨਵੇਂ ਆਰਥਿਕ ਸੁਧਾਰ ਜਿਨ੍ਹਾਂ ਨੂੰ ਕਹਿੰਦੇ ਆ, ਨਵੀਂ ਨਿਊ ਇਕਨੋਮਿਕ ਪਾਲਿਸੀ, ਉਹਦੇ ਚ ਆ ਕੇ ਉਹਨਾਂ ਨੇ ਜਿਹੜੇ ਸਾਰੇ ਇਸ ਨੀਤੀ ਨੂੰ ਬਹੁਤ ਜ਼ੋਰ ਸ਼ੋਰ ਨਾਲ ਲਾਗੂ ਕਰਨਾ ਸ਼ੁਰੂ ਕੀਤਾ ਤੇ ਸਾਰੇ ਖੇਤਰ ਇਹਦੀ ਮਾਰ ਹੇਠ ਲਿਆਉਣ ਦੀ ਮਤਲਬ ਭਾਰਤ ਸਰਕਾਰ ਨੇ ਉਹ ਕੀਤਾ। ਉਦੋਂ ਬਾਅਦ ਜਿੰਨੀਆਂ ਵੀ ਸਬਸੀਕੁਐਂਟ ਗੌਰਮੈਂਟਸ ਆਈਆਂ, ਕੇਂਦਰ ਸਰਕਾਰਾਂ ਵੀ ਤੇ ਮਤਲਬ ਸਟੇਟ ਸਰਕਾਰਾਂ ਵੀ, ਉਹ ਇਸੇ ਨੀਤੀ ਦੇ ਪੈਰੋਕਾਰ ਹੈ, ਕਿਉਂਕਿ ਉਹ ਇਸ ਥਾਂ ਤੋਂ ਦੇਖ ਰਿਹਾ ਹੈ, ਉਹਨਾਂ ਨੂੰ ਲੱਗਦਾ ਵੀ ਸਾਡੇ ਦੇਸ਼ ਦਾ ਵਿਕਾਸ ਇਸ ਥਾਂ ਤੋਂ ਹੋਊਗਾ ਜੇ ਬਾਹਰਲੀ ਪੂੰਜੀ ਆ ਕੇ ਇੱਥੇ ਲੱਗੂਗੀ। ਪਰ ਬਾਹਰਲੀ ਪੂੰਜੀ ਜਦੋਂ ਆਉਂਦੀ ਹੈ, ਉਹਦਾ ਨਿਰੋਲ ਮਕਸਦ ਇੱਥੋਂ ਮੁਨਾਫੇ ਕਮਾਉਣਾ ਹੈ। ਜਦੋਂ ਕੋਈ ਨਿੱਜੀ ਕਾਰੋਬਾਰੀ, ਭਾਵੇਂ ਉਹ ਭਾਰਤ ਦਾ ਵੱਡਾ ਕਾਰੋਬਾਰੀ ਹੈ, ਭਾਵੇਂ ਬਾਹਰਲਾ ਵੱਡਾ ਕਾਰੋਬਾਰੀ ਹੈ, ਜਦੋਂ ਕਿਸੇ ਕਾਰੋਬਾਰ 'ਚ ਪੈਸਾ ਲਾਉਂਦਾ ਹੈ, ਉਹਦਾ ਮਤਲਬ ਨਿਰੋਲ ਮਕਸਦ ਉਹਦੇ ਚੋਂ ਕਿਤੇ ਵੱਡੇ ਮੁਨਾਫੇ ਲੈ ਕੇ ਜਾਣਾ ਹੈ। ਇਸ ਮਤਲਬ ਤਰੀਕੇ ਨਾਲ ਇਸ ਨਿੱਜੀਕਰਨ ਦੀ ਪਾਲਿਸੀ ਦਾ ਮਤਲਬ ਆਪਣੇ ਜਿਹੜੇ ਕੁੱਲ ਰਿਸੋਰਸਸ ਹੈ, ਉਹ ਇਹਨਾਂ ਦੇਸੀ ਵਿਦੇਸ਼ੀ ਕਾਰਪੋਰੇਟਾਂ ਵਾਸਤੇ ਖੋਲ੍ਹਣਾ ਬਣਦਾ ਹੈ। ਇਹ ਉਦੋਂ ਤੋਂ ਇਹਨਾਂ ਤੇ ਸਾਮਰਾਜੀ ਦਬਾਅ, ਆਪਣੀ ਜਿਹੜੀ ਦੇਸ਼ ਦੀ ਸਰਕਾਰ ਆ, ਉਹ ਇੰਡੀਪੈਂਡੈਂਟ ਸਰਕਾਰ ਨਹੀਂ, ਇਹ ਬਹੁਤ ਸਾਮਰਾਜੀ ਦਬਾਅ ਅੱਗੇ ਲਿਫਣ ਵਾਲੀ ਸਰਕਾਰ ਹੈ। ਪਹਿਲਾਂ ਤੋਂ ਲਿਫਦੀ ਆਈ ਹੈ। ਹੁਣ ਵੀ ਜਿਹੜਾ ਭਾਰਤ ਅਮਰੀਕਾ ਵਪਾਰ ਵਾਰਤਾ ਚੱਲ ਰਹੀ ਹੈ, ਇਹ ਵੀ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਇੱਥੋਂ ਦੀ ਖੇਤੀ ਸੈਕਟਰ ਖੋਲ੍ਹਣ ਵਾਸਤੇ, ਇੱਥੋਂ ਦੀ ਮੰਡੀ ਖੋਲ੍ਹਣ ਵਾਸਤੇ ਦਬਾਅ ਅਧੀਨ ਹੀ ਕਰਵਾਏ ਗਏ ਸਮਝੌਤੇ ਆ। ਉਦੋਂ ਪਹਿਲਾਂ ਪਰਮਾਣੂ ਸਮਝੌਤਾ ਹੋਇਆ, ਉਦੋਂ ਪਹਿਲਾਂ ਹੋਰ ਜਿਹੜੀਆਂ ਸਾਰੀਆਂ ਸਾਮਰਾਜੀ ਦੇਸ਼ਾਂ ਨਾਲ ਵਾਰਤਾਵਾਂ ਚੱਲੀਆਂ, ਸਮਝੌਤੇ ਹੋਏ ਆ, ਉਹ ਸਾਰੇ ਇਹੀ ਹੈ ਵੀ ਉਹ ਉਹਦੇ 'ਚ ਪ੍ਰੈਸ਼ਰਾਈਜ਼ ਕਰਦੇ ਆ ਵੀ ਤੁਸੀਂ ਆਪਣੇ ਖੇਤੀ ਸੈਕਟਰ ਆ, ਭਾਵੇਂ ਆਪਣਾ ਸਨਅਤੀ ਸੈਕਟਰ ਹੈ, ਭਾਵੇਂ ਆਪਣੇ ਦੂਜੇ ਆਪਣੇ ਕਿਰਤ ਦੇ ਸੈਕਟਰ ਹੈ, ਇਹ ਸਾਡੇ ਵਾਸਤੇ ਖੋਲ੍ਹੋ, ਆਪਣੇ ਕਾਨੂੰਨ ਉਸ ਹਿਸਾਬ ਨਾਲ ਬਦਲੋ ਜਿਨ੍ਹਾਂ ਦੀ ਮਾਰ 'ਚ ਅਸੀਂ ਨਾ ਆ ਸਕੀਏ। ਤੇ ਇਹ ਨਿੱਜੀਕਰਨ ਦੀ ਪਾਲਿਸੀ 'ਚ ਪਹਿਲਾਂ ਤੋਂ ਵੀ ਕਰਦੇ ਆਏ ਆ, ਹੁਣ ਹੋਰ ਵੱਧ ਪ੍ਰੈਸ਼ਰ ਆ। ਸਾਮਰਾਜੀ ਦੇਸ਼ ਆਪਦੇ ਸੰਕਟ 'ਚ ਨੇ, ਉਹਨਾਂ ਦੇਸ਼ਾਂ 'ਚ ਆਪਣੇ ਸੰਕਟ ਭਾਵੇਂ ਉਹ ਪ੍ਰਵਾਸੀਆਂ ਨੂੰ ਭਜਾਉਣ ਦੇ ਰੂਪ 'ਚ ਪ੍ਰਗਟ ਹੋ ਰਿਹਾ, ਭਾਵੇਂ ਉਹ ਆਪਣੇ ਵਰਗੇ ਤੀਜੀ ਦੁਨੀਆ ਦੇ ਦੇਸ਼ ਆ ਉਹਨਾਂ ਤੇ ਦਬਾਅ ਵਧਾਉਣ ਦੇ ਰੂਪ 'ਚ ਪ੍ਰਗਟ ਹੋ ਰਿਹਾ, ਵੀ ਉਹ ਵੱਧ ਪ੍ਰੈਸ਼ਰਾਈਜ਼ ਕਰਦਾ ਵੀ ਜਿਹੜੇ ਤੁਸੀਂ ਹਲੇ ਸਟੈਪ ਲੈ ਰਹੇ ਹੋ ਥੋੜ੍ਹੇ ਹੈ, ਤੁਸੀਂ ਹਰ ਇੱਕ ਸੈਕਟਰ ਖੋਲ੍ਹੋ ਸਾਡੇ ਵਾਸਤੇ, ਸਾਨੂੰ ਕਿਰਤ ਵੀ ਇੱਥੋਂ ਸਸਤੀ ਮਿਲੇ, ਕਿਰਤ ਕੋਡ ਵੀ ਤੁਸੀਂ ਸੋਧੋ, ਸਾਨੂੰ ਇੱਥੇ ਜ਼ਮੀਨਾਂ ਵੀ ਸਸਤੀਆਂ ਉਪਲਬਧ ਕਰਵਾਓ, ਹਰੇਕ ਥਾਂ ਤੇ ਜਿੱਥੇ ਵੀ ਅਸੀਂ ਕਾਰੋਬਾਰ ਲਾਉਣਾ ਚਾਹੁੰਦੇ ਹਾਂ, ਉੱਥੇ ਉਹ ਹੋਣ। ਬੀਮਾ ਖੇਤਰ ਆ, ਭਾਵੇਂ ਬੈਂਕ ਖੇਤਰ ਆ, ਭਾਵੇਂ ਐਜੂਕੇਸ਼ਨ ਦਾ, ਭਾਵੇਂ ਹੈਲਥ ਦਾ, ਸਾਡੇ ਕੋਲੇ ਸਾਰੇ ਕੋਈ ਵੀ ਸੈਕਟਰ ਜਿਹਦੇ ਤੇ ਪਬਲਿਕ ਦੀਆਂ ਜ਼ਿੰਦਗੀਆਂ ਟਿਕੀਆਂ ਹੋਈਆਂ, ਉਹ ਚਾਹੁੰਦੇ ਵੀ ਸਾਡੇ ਮੁਨਾਫਿਆਂ ਵਾਸਤੇ ਖੋਲ੍ਹੇ ਜਾਣ। ਤੇ ਪਿਛਲੇ ਸਮੇਂ 'ਚ ਇੱਕ ਇੱਕ ਕਰਕੇ ਖੋਲ੍ਹੇ ਵੀ ਹੈ। ਕਰੋਨਾ ਵੇਲੇ ਬਹੁਤ ਵੱਡੀ ਪੱਧਰ ਤੇ ਖੋਲ੍ਹਿਆ, ਬਹੁਤ ਸਾਰੇ ਖੇਤਰਾਂ 'ਚ ਉਹਨਾਂ ਨੇ ਪਰਮਾਣੂ ਆ, ਭਾਵੇਂ ਬਿਜਲੀ ਹੈ, ਭਾਵੇਂ ਐਨਰਜੀ ਹੈ, ਉਹਨਾਂ ਨੇ ਯਕਲਖਤ ਉਹ ਕੀਤੀਆਂ ਨੇ, ਛੋਟਾਂ ਦਿੱਤੀਆਂ ਨੇ। ਉਦੋਂ ਬਾਅਦ ਵੀ ਮਤਲਬ ਮੋਦੀ ਹਕੂਮਤ ਇਸ ਗੱਲ ਤੇ ਹੋਰ ਤੇਜ਼ੀ ਨਾਲ ਚੱਲ ਰਹੀ ਹੈ, ਦਿਖਾ ਰਹੀ ਹੈ ਵੀ ਅਸੀਂ ਹਾਂ ਤੁਹਾਡੇ ਹਿੱਤਾਂ ਦੇ ਕਿੰਨੇ ਮਾਫਕ ਬੈਠਦੇ ਇੱਥੋਂ ਦੀ ਸਰਕਾਰ ਹੈ। ਇਸ ਕਰਕੇ ਪਿਛਲੇ ਸਮੇਂ 'ਚ ਸਾਰੇ ਸਟੈਪ ਆ ਜਿਹੜੇ ਹੁਣ ਵੀ ਲੈ ਕੇ ਆਏ, ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ, ਉਹ ਇਸੇ ਗੱਲ ਕਰਕੇ ਲੈ ਕੇ ਆਏ ਨੇ। ਤੇ ਮਤਲਬ ਇਹਦੇ ਖਿਲਾਫ ਜਿਨ੍ਹਾਂ ਲੋਕਾਂ ਤੇ ਇਹ ਅਸਰ ਪਾ ਰਿਹਾ ਹੈ, ਲੋਕਾਂ ਦਾ ਸਰਕਾਰੀ ਰੁਜ਼ਗਾਰ ਗਿਆ, ਲੋਕਾਂ ਦੇ ਜਿਹੜੇ ਵੀ ਜਨਤਕ ਅਦਾਰੇ ਸੀ, ਜਿੰਨੇ ਵੀ ਖੇਤਰ ਸੀ, ਉਹ ਸਾਰੇ ਗਏ, ਲੋਕਾਂ ਦੀਆਂ ਜ਼ਮੀਨਾਂ ਜਾ ਰਹੀਆਂ, ਜੰਗਲ ਹੈ ਉਹ ਜਾ ਰਹੇ ਹੈ, ਲੋਕਾਂ ਦੇ ਮਤਲਬ ਜੋ ਵੀ ਇੱਥੇ ਰਿਸੋਰਸਸ ਹੈ ਸਾਰੇ ਉਹ ਜਾ ਰਹੇ ਹੈ ਇਸੇ ਨੀਤੀ ਕਰਕੇ। ਤਾਂ ਇਸ ਕਰਕੇ ਜਿਹੜੇ ਜਿਹੜੇ ਵੀ ਲੋਕਾਂ ਤੇ, ਜਿੰਨੇ ਵੀ ਤਬਕਿਆਂ ਤੇ, ਸਾਰੇ ਤਬਕਿਆਂ ਤੇ ਮਾਰ ਪੈ ਰਹੀ ਹੈ, ਉਹਨਾਂ ਦਾ ਇਹਦੇ ਖਿਲਾਫ ਯੂਨਾਈਟ ਹੋਣਾ, ਬੋਲਣਾ, ਇਹਨੂੰ ਨਿੱਜੀਕਰਨ ਦੀ ਨੀਤੀ ਨੂੰ ਫੋਕਸ 'ਚ ਲਿਆਉਣਾ ਵੀ ਇਹ ਨੀਤੀ ਹੈ ਜਿਹੜੇ ਸਾਡੇ ਸਾਰੇ ਮਤਲਬ ਭਾਵੇਂ ਬਿਜਲੀ ਮੁਲਾਜ਼ਮ ਹੈ, ਰੁਜ਼ਗਾਰ ਹੈ, ਭਾਵੇਂ ਠੇਕਾ ਮੁਲਾਜ਼ਮ ਹੈ, ਉਹ ਆਪਣੇ ਰੁਜ਼ਗਾਰ ਵਾਸਤੇ ਲੜ ਰਹੇ ਹੈ, ਕਿਸਾਨ ਹੈ, ਉਹ ਜ਼ਮੀਨਾਂ ਬਚਾਉਣ ਵਾਸਤੇ ਲੜ ਰਹੇ ਹੈ, ਖੇਤ ਮਜ਼ਦੂਰ ਹੈ, ਉਹ ਹਾਸਲ ਕਰਨ ਵਾਸਤੇ ਲੜ ਰਹੇ ਹੈ। ਇਹਨਾਂ ਦੀ ਜਿਹੜੀ ਸਾਂਝੀ ਮਤਲਬ ਤੰਦ ਆ, ਉਹ ਇਹ ਬਣਦੀ ਹੈ ਵੀ ਨਿੱਜੀਕਰਨ ਦੀ ਨੀਤੀ ਦੇ ਖਿਲਾਫ ਸਾਂਝੀ ਲੜਾਈ ਬਣਦੀ ਹੈ। ਸਾਡਾ ਇਹ ਸੀ ਵੀ ਸਾਰੇ ਜਿਹੜੇ ਸੰਘਰਸ਼ੀਲ ਤਬਕੇ ਤੇ ਜਿਹੜੇ ਲੋਕਾਂ ਦੇ ਹੋਰ ਹਿੱਸੇ ਹੈ, ਉਹ ਇਸ ਗੱਲ ਤੇ ਇਕੱਠੇ ਹੋਣ ਵੀ ਆਪਾਂ ਇਹ ਨਿੱਜੀਕਰਨ ਦੀ ਨੀਤੀ ਨੂੰ ਮੋੜਨਾ, ਜਿਵੇਂ ਖੇਤੀ ਕਾਨੂੰਨਾਂ ਦੇ ਖਿਲਾਫ ਲਹਿਰ ਖੜ੍ਹੀ ਹੋਈ ਸੀ, ਉਹ ਨਿੱਜੀਕਰਨ ਦੇ ਖਿਲਾਫ ਖੜ੍ਹੀ ਹੋਵੇ ਹੁਣ।
ਇਹ ਸਾਡਾ ਮਕਸਦ ਸੀ।
ਤੇ ਜਿਹੜਾ ਕਿਰਤ ਕੋਡ ਆ, ਉਹਦੇ ਨਾਲ ਲੋਕਾਂ ਦਾ ਕੀ ਨੁਕਸਾਨ ਆ? ਆਮ ਲੋਕਾਂ ਦੇ ਉੱਪਰ ਕੀ ਅਸਰ ਪਵੇਗਾ ਉਹਦੇ ਵਿੱਚ?
ਦੇਖੋ, ਕਿਰਤ ਕੋਡ ਹੈ, ਉਹਦੇ ਬਹੁਤ ਸਾਰੇ ਪੱਖਾਂ ਤੋਂ ਲੋਕਾਂ ਤੇ ਅਸਰ ਹੈ। ਇੱਕ ਸਿੱਧਾ ਤਾਂ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਆ, ਜਿਹੜੇ ਆਹ ਦਫ਼ਤਰਾਂ 'ਚ ਮੁਲਾਜ਼ਮ ਹੈ, ਸਾਰਿਆਂ ਦੇ, ਕਿਉਂਕਿ ਉਹਨੇ ਸੇਵਾਵਾਂ ਸ਼ਰਤਾਂ ਇਹ ਇਸ ਹਿਸਾਬ ਨਾਲ ਬਦਲਤੀਆਂ। ਯੂਨੀਅਨਾਂ ਇਹ ਨਵੇਂ ਕਿਰਤ ਕੋਡਾਂ ਦੇ ਹਿਸਾਬ ਨਾਲ ਉਹਨਾਂ ਨੇ ਯੂਨੀਅਨ ਇੱਕ ਹਿਸਾਬ ਨਾਲ ਬੈਨ ਕਰਤੀਆਂ, ਉਹ ਇਹੋ ਜਿਹੀਆਂ ਟਰਮਸ ਹੈ। ਉਹਨਾਂ ਨੇ ਜਿਹੜੇ ਠੇਕਾ ਮੁਲਾਜ਼ਮ ਹੈ, ਉਹਨਾਂ ਦੀਆਂ ਸੇਵਾ ਸ਼ਰਤਾਂ ਬਹੁਤ ਔਖੇ ਕਰਤੇ। ਯਾਨੀ ਕਿ ਨਾ ਕਿਰਤ ਕੋਡਾਂ ਦੀ ਜੇ ਆਪਾਂ ਮੋਟੇ ਰੂਪ 'ਚ ਗੱਲ ਕਰਨੀ ਹੋਵੇ, ਇਹਨਾਂ ਦੀ ਤੁਸ ਇਹ ਹੈ ਵੀ ਜਿਹੜੇ ਇੱਥੋਂ ਲੋਕਾਂ ਨੂੰ ਕੁਛ ਜਿਹੜੇ ਕਿਰਤੀ ਸੀ, ਉਹਨਾਂ ਨੂੰ ਸਹੂਲਤਾਂ ਮਿਲਦੀਆਂ ਸੀ, ਉਹ ਸਹੂਲਤਾਂ ਘਟਾਈਆਂ ਜਾਣ ਤੇ ਉਹਨਾਂ ਵਾਸਤੇ ਉਹ ਹਾਇਰ ਐਂਡ ਫਾਇਰ ਦੀ ਨੀਤੀ, ਜਿਹਨੂੰ ਮਰਜ਼ੀ ਕੱਢ ਸਕਣ, ਜਿਹਨੂੰ ਮਰਜ਼ੀ ਰੱਖ ਸਕਣ, ਜਿੰਨੀ ਮਰਜ਼ੀ ਤਨਖਾਹ ਦੇ ਸਕਣ, ਜਿੰਨੀ ਮਰਜ਼ੀ ਕਟੌਤੀ ਕਰ ਸਕਣ, ਜੋ ਜਿਹੀਆਂ ਕੰਮ ਹਾਲਤਾਂ ਔਖੀਆਂ ਤੋਂ ਔਖੀਆਂ ਉਹਦੇ 'ਚ ਕੰਮ ਕਰਵਾ ਸਕਣ, ਉਹਨਾਂ ਦੀ ਕੋਈ ਜਵਾਬਦੇਹੀ ਨਾ ਹੋਵੇ ਉਹਨਾਂ ਪ੍ਰਤੀ। ਇਹ ਸਾਰੀਆਂ ਸੋਧਾਂ ਇਸ ਗੱਲ ਵੱਲ ਸੇਧਤ ਸੋਧਾਂ ਨੇ। ਤੇ ਨਾ ਸਿਰਫ ਮਤਲਬ ਇਹ ਜਿਹੜੇ ਹੁਣ ਇੰਪਲੋਇਡ ਹੈ, ਕਿਉਂਕਿ ਆਪਣੇ ਬਹੁਤ ਸਾਰੇ ਤਾਂ ਮਤਲਬ ਇਰੈਗੂਲਰ ਸੈਕਟਰ 'ਚ ਹੀ ਕੰਮ ਕਰਦੇ ਆ ਨਾ, ਅਨਆਰਗੇਨਾਈਜ਼ਡ ਸੈਕਟਰ ਦੇ ਵਰਕਰ ਹੈ, ਇਹ ਉਹਨਾਂ ਦੇ ਐਨ ਉਲਟ ਜਾਂਦੀ ਹੈ, ਕਿਉਂਕਿ ਉਹਨਾਂ ਵਾਸਤੇ ਤਾਂ ਸੇਵਾ ਸ਼ਰਤਾਂ ਪਹਿਲਾਂ ਹੀ ਨਹੀਂ ਹੈਗੀਆਂ, ਗਰੰਟੀਆਂ ਪਹਿਲਾਂ ਹੀ ਨਹੀਂ ਹੈਗੀਆਂ, ਉਹਨਾਂ ਨੂੰ ਐਕਸਕਲੂਡ ਕਰਕੇ ਇਹ ਬਣੀਆਂ ਹੋਈਆਂ ਨੇ। ਮਤਲਬ ਨਾਂ ਇਹ ਜਿਹੇ ਰੱਖੇ ਹੋਏ ਆ ਵੀ ਅਸੀਂ ਕਰ ਰਹੇ ਹਾਂ, ਪਰ ਕੁੱਲ ਇਹਨਾਂ ਦੀ ਮਤਲਬ ਜਿਹੜੀ ਓਰੀਐਂਟੇਸ਼ਨ ਹੈ, ਇਹਨਾਂ ਦਾ ਜਿਹੜਾ ਏਮ ਹੈ, ਉਹ ਇਹ ਹੈ ਵੀ ਵੱਡੀਆਂ ਕੰਪਨੀਆਂ, ਉਹਨਾਂ ਨੂੰ ਜਵਾਬਦੇਹੀ ਤੋਂ ਮੁਕੰਮਲ ਛੂਟ, ਉਹਨਾਂ ਨੂੰ ਸਸਤੀ ਕਿਰਤ ਤੇ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਕਿਰਤ ਮਿਲੇ। ਤੇ ਉਹਨਾਂ 'ਚ ਜਿਹੜਾ ਵੀ ਕੋਈ ਕਾਨੂੰਨ ਪਹਿਲਾਂ ਜਿਹੜੇ ਕਿਰਤ ਕਾਨੂੰਨ ਸੀ ਸੋਧੇ ਸੀ, ਜਿਹੜੀਆਂ ਵੀ ਗੱਲਾਂ ਉਹਨਾਂ ਨੇ ਮੁਨਾਫਿਆਂ 'ਚ ਰੋਕ ਬਣਦੀਆਂ ਸੀ, ਐਕਸਪਲੋਇਟੇਸ਼ਨ 'ਚ ਰੋਕ ਬਣਦੀਆਂ ਸੀ, ਸਰਕਾਰ ਉਹਨਾਂ ਨੂੰ ਚੱਕੇ। ਤੇ ਕਿਰਤ ਕੋਡ ਇਹ ਜਿਹਾ। ਤੇ ਸਾਡੀ ਜੇ ਆਪਾਂ ਪੰਜਾਬ ਦੇ ਹਿਸਾਬ ਨਾਲ ਵੀ ਦੇਖਣਾ ਹੋਵੇ ਵੀ ਇਕੱਲੇ ਫੈਕਟਰੀ ਨਹੀਂ, ਵੀ ਲੁਧਿਆਣੇ ਦੀਆਂ ਫੈਕਟਰੀਆਂ ਜਾਂ ਗੋਬਿੰਦਪੁਰੇ ਦੀਆਂ ਸਨਅਤਾਂ ਦੇ ਵਰਕਰ ਜਾਂ ਜਿਹੜੇ ਇੱਥੇ ਆਹ ਸਪੋਰਟ ਕਿੰਗ ਦੇ ਇਹ ਵਰਕਰ ਇਫੈਕਟ ਹੋਣਗੇ। ਸਾਡੇ ਕਿੰਨੇ ਮਤਲਬ ਪਿੰਡਾਂ ਦੇ ਆ ਜਿਹੜੇ ਪਿੰਡਾਂ 'ਚੋਂ ਧੱਕੇ ਹੋਏ ਰੁਜ਼ਗਾਰ ਦੇ, ਕਿਉਂਕਿ ਮਤਲਬ ਖੇਤੀ ਘਾਟੇ ਦਾ ਸੌਦਾ ਬਣੀ ਹੋਈ ਹੈ, ਉਥੋਂ ਰੁਜ਼ਗਾਰ ਨਹੀਂ ਮਿਲ ਰਿਹਾ ਤੇ ਉਹ ਮਜਬੂਰ ਹੈ ਵੀ ਜਾ ਕੇ ਸ਼ਹਿਰਾਂ 'ਚ ਉਹ ਰੁਜ਼ਗਾਰ ਹਾਸਲ ਕਰਨ। ਤੇ ਸ਼ਹਿਰਾਂ 'ਚ ਜੇ ਫੈਕਟਰੀਆਂ 'ਚ ਤੇ ਇਹੋ ਜਿਹੀਆਂ ਕੰਮ ਹਾਲਤਾਂ ਬਣ ਰਹੀਆਂ ਤਾਂ ਮਤਲਬ ਸਾਰੀ ਆਬਾਦੀ ਤੇ ਇੱਕ ਹਿਸਾਬ ਨਾਲ ਇਹਦਾ ਅਸਰ ਹੈ। ਅੱਛਾ, ਇਕੱਲਾ ਇਹ ਨਹੀਂ ਹੁੰਦਾ, ਜਦੋਂ ਐਕਸਪਲੋਇਟੇਸ਼ਨ ਹੁੰਦੀ ਹੈ, ਉਹਨਾਂ ਦੀ ਵੇਜਸ ਦੀ ਐਕਸਪਲੋਇਟੇਸ਼ਨ ਹੁੰਦੀ ਹੈ, ਉਹੀ ਇਸ ਮੰਡੀ ਦੇ ਗਾਹਕ ਬਣਦੇ ਆ। ਜਿਹੜੇ ਮਜ਼ਦੂਰ ਜਿਨ੍ਹਾਂ ਨੂੰ ਤਨਖਾਹਾਂ ਨਹੀਂ ਮਿਲਣਗੀਆਂ, ਉਹ ਮੰਡੀ ਦੇ ਦੁਕਾਨਾਂ ਨੂੰ ਕਿਵੇਂ ਚਲਾਉਣਗੇ? ਦੁਕਾਨਾਂ ਦੀ ਆਮਦਨ ਕਿੱਥੋਂ? ਉਹਨਾਂ ਨੇ ਖਰੀਦਣੇ ਆ ਨਾ ਰੋਜ਼ਮੱਰਾ ਦੀਆਂ ਚੀਜ਼ਾਂ। ਮਤਲਬ ਇੱਕ ਹਿਸਾਬ ਨਾਲ ਕਿਸੇ ਵੀ ਕਾਨੂੰਨ ਦਾ ਸਿੱਧਾ ਜੋ ਦਿਖਦਾ ਹੁੰਦਾ ਉਹੀ ਇੰਪੈਕਟ ਨਹੀਂ ਹੁੰਦਾ, ਉਹਦਾ ਟੋਟਲ ਇਕਨੋਮੀ ਤੇ ਇੰਪੈਕਟ ਹੁੰਦਾ। ਉਵੇਂ ਇਹ ਕਿਰਤ ਕੋਡਾਂ ਦਾ, ਉਵੇਂ ਭਾਵੇਂ ਆਪਾਂ ਸਰਕਾਰੀ ਜਨਤਕ ਜਾਇਦਾਦਾਂ ਵਾਲੀ ਗੱਲ ਕਰ ਲਈਏ, ਉਵੇਂ ਭਾਵੇਂ ਆਪਾਂ ਬਿਜਲੀ ਬਿੱਲ ਵਾਲੀ ਗੱਲ ਕਰ ਲਈਏ, ਭਾਵੇਂ ਜਾਂ ਦੂਜੇ ਜਿਹੜੇ ਕਾਨੂੰਨ ਆਪਾਂ ਭਾਵੇਂ ਅੱਜ ਨਹੀਂ ਡਿਸਕਸ ਕਰ ਰਹੇ, ਪਰ ਪਿਛਲੇ ਸਮੇਂ 'ਚ ਇੰਨੇ ਜ਼ਿਆਦਾ ਸਟੈਪ ਲਏ ਆ, ਸਾਰੇ ਸਟੈਪ ਇੱਕ ਦੂਜੇ ਨਾਲ ਜੁੜਦੇ ਸਟੈਪ ਹੈ। ਇੱਕ ਪਾਸੇ ਉਹਨਾਂ ਨੇ ਹਾਂ ਨਿੱਜੀਕਰਨ ਦਾ ਕੀਤਾ, ਦੂਜੇ ਪਾਸੇ ਸਾਰੇ ਕਾਨੂੰਨ ਸੋਧੇ ਆ, ਇਕੱਠੇ ਵੀ ਸੋਧੇ ਆ, ਇੱਕ ਇੱਕ ਕਰਕੇ ਵੀ ਸੋਧੇ ਆ।
ਤਾਂ ਇਸ ਕਰਕੇ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਸੀ, ਉਹ ਇਹ ਸੀ ਵੀ ਇਹ ਗੱਲ ਪਛਾਣੀ ਜਾਵੇ ਵੀ ਸਾਰੀਆਂ ਜਿਹੜੀਆਂ ਲੋਕੀ ਅਲੱਗ-ਅਲੱਗ ਤਬਕਿਆਂ 'ਚ ਲੜਦੇ ਨੇ, ਵੀ ਉਹਨਾਂ 'ਚ ਉਹਨਾਂ ਤੇ ਜਿਹੜਾ ਅਟੈਕ ਹੋ ਰਿਹਾ, ਉਹਨਾਂ ਨੂੰ ਭਾਵੇਂ ਲੱਗਦਾ ਸਟੈਪ ਉਨਾ ਕੀ ਦੇਖ ਪਾਉਂਦੇ ਆ ਵੀ ਸਾਡਾ ਆਹ ਕਦਮ ਆ ਗਿਆ, ਕਿਸੇ ਦੀਆਂ ਤਨਖਾਹਾਂ ਜਾਮ ਹੋ ਗਈਆਂ, ਕਿਸੇ ਨੂੰ ਐਂ ਲੱਗਦਾ ਵੀ ਸਾਡੇ ਭਾਰਤਮਾਲਾ ਪ੍ਰੋਜੈਕਟ ਨਿਕਲ ਗਿਆ, ਜਾਂ ਮਜ਼ਦੂਰਾਂ ਨੂੰ ਇਹ ਲੱਗਦਾ ਵੀ ਸਾਨੂੰ ਪਲਾਟ ਕੱਟੇ ਹੋਏ, ਸਾਨੂੰ ਕਬਜ਼ਾ ਨਹੀਂ ਮਿਲ ਰਿਹਾ। ਅਸਲ 'ਚ ਇਹ ਸਾਰੀ ਲੜਾਈ ਨਿੱਜੀਕਰਨ ਦੇ ਖਿਲਾਫ ਸਾਂਝੀ ਲੜਾਈ ਬਣਦੀ ਹੈ ਤੇ ਮਤਲਬ ਜੇ ਤੁਸੀਂ ਏਡੀ ਵੱਡੀ ਨੀਤੀ ਦਾ ਮੂੰਹ ਮੋੜਨਾ ਤਾਂ ਲੋਕਾਂ ਦੇ ਸਾਰੇ ਤਬਕਿਆਂ ਨੂੰ ਇਕੱਠੇ ਹੋਣਾ ਪਊ, ਇਹਦੇ ਬਿਨਾਂ ਮੁੜ ਨਹੀਂ ਸਕਦਾ।
ਪ੍ਰਚਾਰਿਆ ਤਾਂ ਇਹ ਜਾ ਰਿਹਾ ਨਾ ਸਟੇਟ ਸਰਕਾਰ ਵੱਲੋਂ ਵੀ, ਕੇਂਦਰ ਸਰਕਾਰ ਵੱਲੋਂ ਕਿ ਲੱਗਣਗੀਆਂ, ਉਦਯੋਗ ਲੱਗਣਗੇ ਤਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਰੁਜ਼ਗਾਰ ਮਿਲੂਗਾ ਤਾਂ ਬੇਰੁਜ਼ਗਾਰੀ ਖਤਮ ਹੋਵੇਗੀ, ਨੌਜਵਾਨੀ ਦਾ ਧਿਆਨ ਆ ਜਿਹੜਾ ਰੁਜ਼ਗਾਰ ਵੱਲ ਜਾਵੇਗਾ। ਪਰ ਇੱਥੇ ਇਹ ਗੱਲ ਕਹੀ ਜਾ ਰਹੀ ਹੈ ਕਿ ਫੈਕਟਰੀਆਂ ਜਿਹੜੀਆਂ ਲੱਗ ਰਹੀਆਂ, ਇਹ ਵੀ ਪ੍ਰਚਾਰਿਆ ਜਾ ਰਿਹਾ ਸਰਕਾਰਾਂ ਵੱਲੋਂ ਕਿ ਫੈਕਟਰੀਆਂ ਜਾਂ ਜਿਹੜੇ ਉਦਯੋਗ ਆ ਉਹ ਲੱਗਣ ਦੇ ਵਿੱਚ ਅੜਿੱਕਾ ਲਗਾ ਰਹੇ ਆ ਕੁਝ ਜਿਹੜੇ ਆਪਣੇ ਆਪ ਨੂੰ ਬੁੱਧੀਜੀਵੀ ਆਖਦੇ ਆ ਲੋਕ।
ਫੈਕਟਰੀਆਂ ਤੇ ਮਤਲਬ ਫੈਕਟਰੀਆਂ ਜਿਹੜੀ ਇੰਡਸਟਰੀ ਹੈ, ਉਹ ਇਹ ਨਹੀਂ ਵੀ ਲੱਗਣੀ ਨਹੀਂ ਚਾਹੀਦੀ, ਲੱਗਣੀ ਚਾਹੀਦੀ ਹੈ, ਪਰ ਕਿਹੋ ਜਿਹੀ ਇੰਡਸਟਰੀ ਹੋਵੇ, ਕਿ ਮਤਲਬ ਉਹ ਕਿਹਦੇ ਫਾਇਦੇ ਵਾਸਤੇ ਹੋਵੇ, ਕਿਹਦੀਆਂ ਲੋੜਾਂ ਨੂੰ ਸਰਵ ਕਰਦੀ ਹੋਵੇ, ਇਹ ਮੇਨ ਕੁਐਸਚਨ ਹੈ। ਕੀ ਇੱਥੇ ਫੈਕਟਰੀ ਇਹੋ ਜਿਹੀ ਲੱਗਣੀ ਚਾਹੀਦੀ ਹੈ ਜਿਹਦਾ ਅਡਾਨੀ ਨੂੰ ਮੁਨਾਫਾ ਹੁੰਦਾ ਹੋਵੇ? ਕੀ ਇੱਥੇ ਫੈਕਟਰੀ ਇਹੋ ਜਿਹੀ ਲੱਗਣੀ ਚਾਹੀਦੀ ਹੈ ਵੀ ਪ੍ਰਦੂਸ਼ਣ ਤਾਂ ਸਾਰੇ ਆਸੇ-ਪਾਸੇ ਹੁੰਦਾ ਹੋਵੇ ਤੇ ਮੁਨਾਫੇ ਕੋਈ ਉੱਥੇ ਜਾ ਕੇ ਵਿਦੇਸ਼ਾਂ 'ਚ ਪਹੁੰਚ ਰਹੇ ਹੋਣ? ਇੱਥੇ ਇੰਡਸਟਰੀ ਉਹ ਲੱਗਣੀ ਚਾਹੀਦੀ ਹੈ ਜਿਹੜੀ ਇੱਥੋਂ ਦੀ ਖੇਤੀਬਾੜੀ ਨੂੰ ਹੁਲਾਰਾ ਦੇਵੇ, ਜਿਹੜੀ ਇੱਥੋਂ ਦੀ ਕੱਚਾ ਮਾਲ ਇੱਥੋਂ ਲਵੇ, ਜਿਹੜੀ ਇੱਥੋਂ ਦੇ ਬੰਦਿਆਂ ਨੂੰ ਰੁਜ਼ਗਾਰ ਦੇਵੇ। ਇੱਥੇ ਸਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈ? ਸਾਨੂੰ ਮਹਿੰਗੇ ਪਰਫਿਊਮਸ ਦੀ ਲੋੜ ਹੈ, ਸਾਡੇ ਲੋਕਾਂ ਨੂੰ ਕਾਰਾਂ ਦੀ ਲੋੜ ਹੈ, ਕਿ ਸਾਡੇ ਲੋਕਾਂ ਨੂੰ ਸਸਤੀਆਂ ਜਿਹੜੀਆਂ ਰੋਜ਼ਾਨਾ ਵਰਤੋਂ ਸਸਤੀਆਂ ਫਰਨੀਚਰ ਦੀ, ਸਸਤੇ ਕੱਪੜਿਆਂ ਦੀ, ਮਤਲਬ ਉਹਨਾਂ ਦੀਆਂ ਲੋੜਾਂ ਕਿਹੜੀ, ਕੀ ਆਮ ਲੋਕ ਜਿਹੜੀ ਸਭ ਤੋਂ ਜਿਹੜੀ ਹੇਠਲੀ ਪੋਪੂਲੇਸ਼ਨ ਹੈ, ਉਹਨਾਂ ਦੀਆਂ ਲੋੜਾਂ ਕੀ ਹੈ, ਜਿਹੜੀ ਇੱਥੋਂ ਦੀ ਬਹੁ ਗਿਣਤੀ ਪੋਪੂਲੇਸ਼ਨ ਬਣਦੀ ਹੈ, ਉਹਦੀਆਂ ਲੋੜਾਂ ਕੀ ਹੈ, ਫੈਕਟਰੀਆਂ ਉਸ ਹਿਸਾਬ ਦੀਆਂ ਲੱਗਣੀਆਂ ਚਾਹੀਦੀਆਂ ਤੇ ਇਹਨਾਂ ਫੈਕਟਰੀਆਂ 'ਚੋਂ ਬੈਨੀਫਿਟ ਵੀ ਉਹਨਾਂ ਲੋਕਾਂ ਨੂੰ ਮਿਲਣਾ ਚਾਹੀਦਾ। ਜਦੋਂ ਇਸ ਗੱਲ ਦਾ ਵਿਰੋਧ ਹੁੰਦਾ ਵੀ ਕੋਈ ਇੱਥੇ ਅਡਾਨੀ ਦਾ ਸਾਈਲੋ ਬਣ ਰਿਹਾ, ਜਦੋਂ ਇਸ ਗੱਲ ਦਾ ਵਿਰੋਧ ਹੁੰਦਾ ਵੀ ਜ਼ਮੀਨ ਤਾਂ ਲੋਕਾਂ ਦੀ ਹੈ, ਅਕਵਾਇਰ ਕਰਕੇ ਤੁਸੀਂ ਇਹ ਜਿਹੇ ਕਿਸੇ ਮਲਟੀਨੈਸ਼ਨਲ ਕੰਪਨੀ ਨੂੰ ਦੇ ਰਹੇ ਆ ਜਿਹਦਾ ਨਿਰੋਲ ਮਕਸਦ ਇਹ ਹੈ ਵੀ ਤੁਸੀਂ ਇੱਥੇ ਵੱਧ ਤੋਂ ਵੱਧ ਕਿਰਤ ਨੂੰ ਐਕਸਪਲੋਇਟ ਕਰਨਾ ਹੈ, ਵੱਧ ਤੋਂ ਵੱਧ ਇੱਥੋਂ ਦੀ ਮਤਲਬ ਰਿਸੋਰਸਸ ਨੂੰ ਐਕਸਪਲੋਇਟ ਕਰਨਾ, ਪਾਣੀ ਨੂੰ, ਇੱਥੋਂ ਦੀ ਜ਼ਮੀਨ ਨੂੰ, ਮਤਲਬ ਗੰਦਾ ਪਾਣੀ ਵੀ ਇੱਥੇ ਵਾੜਨਾ, ਪ੍ਰਦੂਸ਼ਣ ਵੀ ਇੱਥੇ ਕਰਨਾ ਤੇ ਮੁਨਾਫੇ ਸਾਰੇ ਨਿਚੋੜ ਕੇ ਬਾਹਰ ਲੈ ਜਾਣੇ, ਤਾਂ ਫਿਰ ਇਹਨਾਂ ਦਾ ਵਿਰੋਧ ਹੋਣਾ ਹੀ ਚਾਹੀਦਾ। ਇਸ ਸਨਅਤ ਨਾਲ, ਇਸ ਇੰਡਸਟਰੀ ਨਾਲ ਲੋਕਾਂ ਦਾ ਵਿਰੋਧ ਹੈ। ਇੱਥੋਂ ਦੇ ਲੋਕਾਂ ਦੀਆਂ ਲੋੜਾਂ ਨਾਲ ਜੁੜੀ ਵੀ, ਇੱਥੋਂ ਦੀ ਖੇਤੀ ਨਾਲ ਜੁੜੀ ਵੀ ਉਸ ਇੰਡਸਟਰੀ ਨਾਲ ਲੋਕਾਂ ਦਾ ਵਿਰੋਧ ਨਹੀਂ ਹੈ। ਇਹੋ ਜਿਹੀ ਇੰਡਸਟਰੀ ਤਾਂ ਮਤਲਬ ਜਦੋਂ ਖੇਤੀ ਤੇ ਇੰਡਸਟਰੀ ਜਿਹੜੀ ਲੋਕਾਂ ਦੀਆਂ ਲੋੜਾਂ ਨਾਲ ਜੁੜੀ ਵੀ ਹੋਵੇ, ਉਹ ਤਾਂ ਜੁੜਵੇਂ ਰੂਪ 'ਚ ਅੱਗੇ ਵੱਧਦੀ ਹੈ, ਉਹ ਤਾਂ ਲੋਕਾਂ ਦੀ ਖੁਸ਼ਹਾਲੀ ਵੱਲ ਨੂੰ ਜਾਂਦੀ ਹੈ। ਪਰ ਜਦੋਂ ਇਹ ਚੀਜ਼ਾਂ ਟੁੱਟੀਆਂ ਵੀਆਂ ਹੋਣ ਆਪਸ 'ਚ, ਲੋੜਾਂ ਤੋਂ ਟੁੱਟੀਆਂ ਵੀਆਂ ਹੋਣ, ਹੁਣ ਉਹਦੇ ਮਤਲਬ ਨਿਸ਼ਾਨੇ ਤੇ ਆਮ ਲੋਕ ਨਾ ਹੋਣ, ਉਹਦੇ ਨਿਸ਼ਾਨੇ ਤੇ ਬਿਲੀਅਨਰ ਹੋਣ, ਉਹ ਉਸ ਇੰਡਸਟਰੀ ਦੀ ਇੱਥੇ ਗੱਲ ਹੋ ਰਹੀ ਹੈ ਜਿਹਦਾ
ਜਿਵੇਂ ਕਿ ਟੋਲ ਪਲਾਜ਼ੇ ਲੱਗੇ ਆ, ਪਰ ਲੱਗੇ ਉਹਨਾਂ ਲੋਕਾਂ ਦੇ, ਕਾਰਪੋਰੇਟ ਘਰਾਣਿਆਂ ਦੇ ਆ, ਔਰ ਇਹ ਪੈਸਾ ਜਿਹੜਾ ਸਾਰਾ ਕਾਰਪੋਰੇਟ ਘਰਾਣਿਆਂ ਨੂੰ, ਚਾਹੇ ਉੱਥੇ ਆਪਣੇ ਪਿੰਡਾਂ ਦੇ ਲੋਕ ਲੱਗੇ ਆ ਥੋੜੇ ਬਹੁਤੇ, ਪਰ ਉਹ ਇਕੱਠਾ ਕਰਕੇ ਸਾਰਾ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ ਆ।
ਬਿਲਕੁਲ ਜੀ, ਟੋਲ ਪਲਾਜ਼ੇ ਲੋਕਾਂ ਨਾਲ ਸ਼ਰੇਆਮ ਧੱਕੇਸ਼ਾਹੀ ਹੈ। ਇਹ ਲੋਕਾਂ ਦੇ ਖੇਤ ਹੈ, ਲੋਕਾਂ ਦੀਆਂ ਜ਼ਮੀਨਾਂ ਹੈ, ਲੋਕਾਂ ਦੀ ਧਰਤੀ ਹੈ। ਤੁਸੀਂ ਉਸ ਧਰਤੀ ਤੇ ਲੋਕਾਂ ਤੋਂ ਲੰਘਣ ਦੇ ਤੁਸੀਂ ਪੈਸੇ ਲੈ ਰਹੇ ਹੋ, ਉਹਨਾਂ ਹੀ ਲੋਕਾਂ ਤੋਂ ਜਿਹੜੇ ਪਿੰਡਾਂ ਦੇ ਤੁਸੀਂ ਜ਼ਮੀਨਾਂ ਅਕਵਾਇਰ ਕੀਤੀਆਂ ਨੇ। ਮਤਲਬ ਇਹ ਬਣਦੀ ਨਹੀਂ ਕਿਸੇ ਪਾਸਿਓਂ। ਇਹ ਸਿਰਫ ਇਹੀ ਗੱਲ ਹੈ ਵੀ ਤੁਸੀਂ ਕਿਸੇ ਮਲਟੀਨੈਸ਼ਨਲ ਕੰਪਨੀ ਨੂੰ ਉਹਨੇ ਉਹ ਕਰਕੇ ਤੁਸੀਂ ਉਹਨੂੰ ਇਹ ਸਹੂਲਤ ਦੇ ਰਹੇ ਹੋ ਵੀ ਤੁਸੀਂ ਆਓ, ਲੋਕਾਂ ਨੂੰ ਇਸ ਖੇਤਰ 'ਚ ਵੀ ਲੁੱਟ ਲਓ। ਜੇ ਤੁਸੀਂ ਲੋਕਾਂ ਨੇ ਲੰਘਣਾ ਵੀ ਇਹਨਾਂ ਰਸਤਿਆਂ ਤੋਂ, ਇਸ ਥਾਂ ਤੇ ਵੀ ਤੁਸੀਂ ਉਹਨਾਂ ਦੀ ਲੁੱਟ ਕਰ ਲਓ। ਇਸ ਤਰ੍ਹਾਂ ਦੀ ਗੱਲ ਹੈ। ਤੇ ਜਿਹੜੀਆਂ ਤੁਸੀਂ ਦੇਖੋ ਦਿਨ ਦੇ ਕਿੰਨੇ ਕਿੰਨੇ ਕਰੋੜਾਂ ਕਰੋੜਾਂ, ਅਰਬਾਂ ਅਰਬਾਂ ਰੁਪਏ ਇਹਨਾਂ ਦੇ, ਜੇ ਆਪਾਂ ਟੋਟਲ ਦੇਖਣੀ ਹੋਵੇ, ਇਹੋ ਜਿਹੀਆਂ ਕਮਾਈਆਂ ਨੇ ਜਿਹੜੇ ਲੋਕਾਂ ਤੋਂ, ਸਧਾਰਨ ਲੋਕ ਨੇ, ਕਿਸੇ ਕਿਸੇ ਨੇ ਆਪਣਾ ਮਤਲਬ ਕਾਰ ਲੰਘਾਉਣੀ ਹੁੰਦੀ ਹੈ, ਮਰੂਤੀ ਲੈ ਕੇ ਜਾਣੀ ਹੁੰਦੀ ਹੈ, ਤੇ ਉਹਨੂੰ ਐਂ ਲੱਗਦਾ ਵੀ ਮੈਂ 100 ਰੁਪਏ ਇੱਥੋਂ ਦੇ ਕੇ ਕਿਵੇਂ ਲੰਘਾਂ। ਇਹ ਤੇ ਮਤਲਬ ਇਹ ਜਿਵੇਂ ਜੇ ਆਪਾਂ ਕਹਿੰਦੇ ਵੀ ਕਾਰਪੋਰੇਟਾਂ ਦੀ ਸਾਰੇ ਖੇਤਰਾਂ 'ਚ ਲੁੱਟ ਹੈ, ਉਵੇਂ ਇਹ ਨਾ ਟੋਲ ਪਲਾਜ਼ੇ ਹੈ, ਭਾਵੇਂ ਇਹ ਮਾਲ ਹੈ, ਭਾਵੇਂ ਇਹ ਸਾਰੇ ਇਹ ਸਾਰੀਆਂ ਸਹੂਲਤਾਂ ਜਿਹਨੂੰ ਇਹ ਵਿਕਾਸ ਦਾ ਨਾਂ ਦਿੰਦੇ ਨੇ, ਇਹ ਵਿਕਾਸ ਮਾਡਲ ਅਸਲ 'ਚ ਜਿਹੜੇ ਮਤਲਬ ਕਿ ਜਿਵੇਂ ਕਹਿੰਦੇ ਜੋਕਾਂ ਦਾ ਵਿਕਾਸ ਮਾਡਲ ਹੈ, ਇਹ ਲੋਕਾਂ ਦੇ ਵਿਨਾਸ਼ ਦਾ ਮਾਡਲ ਹੈ, ਲੋਕਾਂ ਦੇ ਵਿਕਾਸ ਤੋਂ ਜਮਾ ਉਲਟ ਚੀਜ਼ ਹੈ। ਲੋਕਾਂ ਦਾ ਵਿਕਾਸ ਇਹ ਸਾਰੀਆਂ ਚੀਜ਼ਾਂ ਟੁੱਟਣ ਦੇ ਨਾਲ ਜੁੜਿਆ ਹੋਇਆ ਹੈ। ਲੋਕਾਂ ਦਾ ਵਿਕਾਸ ਇਸ ਗੱਲ ਨਾਲ ਜੁੜਿਆ ਹੋਇਆ ਵੀ ਇਹ ਸਾਰੇ ਟੋਲ ਪਲਾਜ਼ੇ ਚੱਕੇ ਜਾਣ, ਲੋਕਾਂ ਵਾਸਤੇ ਵੈਸੇ ਹੀ ਮਤਲਬ ਸਰਕਾਰ ਸੜਕਾਂ ਬਣਾਵੇ ਜਿਵੇਂ ਕਿ ਬਣਾਉਂਦੀ ਆਈ ਹੈ। ਲੋਕਾਂ ਦਾ ਵਿਕਾਸ ਇਸ ਗੱਲ ਨਾਲ ਜੁੜਿਆ ਹੋਇਆ ਵੀ ਜਿਹੜੇ ਵੱਡੇ ਵੱਡੇ ਆਹ ਰਿਲਾਇੰਸ ਵਰਗੇ ਮਾਲ ਆ, ਇਹ ਚੱਕੇ ਜਾਣ, ਲੋਕਾਂ ਦੀਆਂ ਦੁਕਾਨਾਂ ਚੱਲਣ, ਉਹਨਾਂ 'ਚ ਉਹ ਹੋਵੇ। ਮਤਲਬ ਇਹ ਸਾਰਾ ਜੋ ਇਹ ਪੁਲ ਬਣਾਉਂਦੇ ਨੇ, ਉਹਨਾਂ ਦੇ ਲੰਘਣ ਵਾਸਤੇ, ਉਹਨਾਂ ਦੇ ਦੇਖਦੇ ਆ ਵੀ ਉਹਨਾਂ ਨੂੰ ਕਿਹੜੀ ਕਿਹੜੀ ਮੰਡੀ ਦੀ ਕੀ ਸਹੂਲਤ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਲੋਕਾਂ ਵੱਲ ਓਰੀਐਂਟਡ ਹੋਣੀਆਂ ਚਾਹੀਦੀਆਂ। ਲੋਕਾਂ ਨੂੰ ਕਿਸੇ ਥਾਂ ਤੇ ਕੀ ਚਾਹੀਦਾ, ਕੀ ਰਿਕੁਆਇਰਮੈਂਟ ਹੈ। ਮਤਲਬ ਉਹਨਾਂ ਦਾ ਵਿਕਾਸ ਮਾਡਲ, ਮਤਲਬ ਬਾਹਰ ਉਹ ਕਹਿੰਦੇ ਆ ਵੀ ਤੁਸੀਂ ਜਿਹੜੀ ਬਾਹਰਲੀਆਂ ਕੰਪਨੀਆਂ ਦਾ ਵਿਕਾਸ ਹੁੰਦਾ, ਉਹ ਮੁਨਾਫੇ ਕਮਾਉਂਦੀਆਂ ਨੇ, ਇੱਥੋਂ ਦੇ ਦੇਸੀ ਕਾਰਪੋਰੇਟ ਉਹਨਾਂ ਨਾਲ ਜੁੜ ਕੇ ਅਡਾਨੀ ਅੰਬਾਨੀ ਵਰਗੇ ਮੁਨਾਫੇ ਕਮਾਉਂਦੇ ਨੇ। ਤੁਸੀਂ ਉਹਨਾਂ ਦੀ ਮਤਲਬ ਤਰੱਕੀ ਨੂੰ ਹੀ ਤੁਸੀਂ ਆਪਦੀ ਤਰੱਕੀ ਸਮਝੋ, ਉਹਨਾਂ ਦੇ ਵਿਕਾਸ ਨੂੰ ਹੀ ਆਪਣਾ ਵਿਕਾਸ ਕਹੋ। ਤੇ ਲੋਕਾਂ ਨੂੰ ਇਹ ਡਿਨਾਈ ਕਰਨਾ ਪੈਣਾ। ਲੋਕਾਂ ਨੂੰ ਕਹਿਣਾ ਚਾਹੀਦਾ ਵੀ ਇਹ ਵਿਕਾਸ ਨਹੀਂ, ਸਾਨੂੰ ਜੋ ਸਾਡਾ ਲੋੜਾਂ ਨੇ ਉਸ ਹਿਸਾਬ ਦਾ ਵਿਕਾਸ ਚਾਹੀਦਾ। ਸਾਨੂੰ ਸਾਰੇ ਜੋ ਪ੍ਰਾਈਵੇਟ ਅਦਾਰੇ ਦੁਬਾਰਾ ਸਰਕਾਰੀਕਰਨ ਹੋਵੇ ਤਾਂ ਸਾਡਾ ਵਿਕਾਸ ਹੁੰਦਾ। ਉਹਨਾਂ ਸਰਕਾਰੀ ਅਦਾਰਿਆਂ 'ਚ ਸਾਨੂੰ ਪੱਕਾ ਰੁਜ਼ਗਾਰ ਮਿਲੇ ਤਾਂ ਸਾਡਾ ਵਿਕਾਸ ਹੁੰਦਾ। ਸਾਡੇ ਪਿੰਡਾਂ 'ਚ ਸਾਡੇ ਮਤਲਬ ਸੜਕਾਂ ਤੇ ਪੈਸਾ ਖਰਚਿਆ ਜਾਵੇ ਸਰਕਾਰੀ, ਉਹ ਤਾਂ ਵਿਕਾਸ ਹੁੰਦਾ। ਉਹਨਾਂ ਵੱਡਿਆਂ ਤੇ ਟੈਕਸ ਲੱਗੇ ਸੀਗਾ, ਜਿਨ੍ਹਾਂ ਨੇ ਲੋਕਾਂ ਦੀ ਇੰਨੀ ਲੁੱਟ ਦੇ ਸਿਰ ਤੇ ਕਮਾਈਆਂ ਕੀਤੀਆਂ, ਉਹਨਾਂ ਵੱਡਿਆਂ ਦੇ ਟੈਕਸ ਲੱਗੇ, ਜਿਹੜੇ ਸਾਮਰਾਜੀ ਕੰਪਨੀ ਉਹਨਾਂ ਦੀ ਪੂੰਜੀ ਜ਼ਬਤ ਹੋਵੇ, ਉਹਦੇ ਨਾਲ ਇੱਥੋਂ ਦੇ ਖਜ਼ਾਨੇ, ਜਿਹਨੂੰ ਕਹਿੰਦੇ ਖਜ਼ਾਨੇ ਖਾਲੀ ਹੈ, ਖਜ਼ਾਨੇ ਖਾਲੀ, ਉਹ ਖਜ਼ਾਨੇ ਉਸ ਪੂੰਜੀ ਦੇ ਸਿਰ ਤੇ ਭਰੇ ਜਾਣ ਤਾਂ ਲੋਕਾਂ ਦਾ ਵਿਕਾਸ ਹੁੰਦਾ। ਯਾਨੀ ਕਿ ਲੋਕਾਂ ਦਾ ਵਿਕਾਸ ਮਾਡਲ ਤੇ ਉਹਨਾਂ ਦਾ ਵਿਕਾਸ ਮਾਡਲ ਟੋਟਲੀ ਡਿਫਰੈਂਟ ਹੈ। ਇਹ ਉਹ ਜਦੋਂ ਉਹਨੂੰ ਬਾਹਰਲੀਆਂ ਕੰਪਨੀਆਂ ਨੂੰ ਭਾਵੇਂ ਭਗਵੰਤ ਮਾਨ ਸੱਦਾ ਦੇ ਕੇ ਆਉਂਦਾ, ਭਾਵੇਂ ਮੋਦੀ ਉਹਨਾਂ ਨੂੰ ਕਹਿ ਕੇ ਆਉਂਦਾ, ਇਹ ਅਸਲ 'ਚ ਕਹਿੰਦੇ ਤੁਸੀਂ ਆਓ, ਅਸੀਂ ਤੁਹਾਨੂੰ ਸਾਡੇ ਲਾ ਕੇ ਤੁਹਾਨੂੰ ਇੰਨੀ ਤਰੱਕੀ ਮਿਲੂਗੀ, ਇੰਨਾ ਪ੍ਰੋਫਿਟ ਮਿਲੂ ਸਾਡਾ, ਅਸੀਂ ਤੁਹਾਨੂੰ ਆਹ ਮਤਲਬ ਬਿਜਲੀ ਵੀ ਸਬਸਿਡੀ ਤੇ ਦੇਵਾਂਗੇ, ਅਸੀਂ ਤੁਹਾਨੂੰ ਮਤਲਬ ਲੈਂਡ ਵੀ 1 ਰੁਪਿਆ ਪਰ ਏਕੜ ਦੇ ਹਿਸਾਬ ਨਾਲ ਦੇਵਾਂਗੇ, ਜਿਵੇਂ ਆਹ ਭਾਗਲਪੁਰ 'ਚ ਦਿੱਤੀ ਹੈ, ਅਸੀਂ ਤੁਹਾਨੂੰ ਜੋ ਵੀ ਹੋਰ ਸਬਸਿਡੀਆਂ ਉਹ ਵੀ ਦੇਵਾਂਗੇ, ਟੈਕਸ ਤੋਂ ਵੀ ਛੂਟਾਂ ਦੇਵਾਂਗੇ। ਇਹ ਉਹਨਾਂ ਦੇ ਵਿਕਾਸ ਨੂੰ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਦਿੰਦੇ ਆ ਤੇ ਲੋਕ ਇਸ ਗੱਲ ਤੇ ਖੁਸ਼ ਹੋਣ ਵੀ ਹਾਂ, ਹੁਣ ਤੇ ਇੱਥੇ ਮਾਲ ਬਣ ਗਏ, ਹਾਂ, ਹੁਣ ਤੇ ਇੱਥੇ ਇਹੋ ਜਿਹੀਆਂ ਸੜਕਾਂ ਬਣ ਗਈਆਂ। ਲੰਘਣਾ ਉਹਨਾਂ ਸੜਕਾਂ ਤੋਂ ਉਹਨਾਂ ਨੇ ਹੈ। ਜਿਹੜੀ ਸੜਕ ਤੁਸੀਂ ਪਿੰਡ ਤੋਂ ਇੰਨੇ ਮੀਟਰ ਉੱਚੇ ਸੜਕ ਤੋਂ ਚੱਕ ਕੇ ਖੜੀ ਕਰਤੀ, ਜਿੱਥੇ ਲੰਘਣ ਦੇ ਤੁਹਾਨੂੰ ਚਾਰ ਥਾਵਾਂ ਤੇ ਟੋਲ ਕਟਾਉਣਾ ਪੈ ਜਾਂਦਾ, ਉਹ ਲੋਕਾਂ ਵਾਸਤੇ ਕਿੱਥੇ, ਲੋਕਾਂ ਦਾ ਵਿਕਾਸ ਕਿਵੇਂ ਹੋ ਗਿਆ ਉਹਨਾਂ ਨਾਲ?
ਸੜਕਾਂ ਤੇ ਵੱਡੇ ਵੱਡੇ ਬੰਨ ਲਾ ਦਿੱਤੇ ਆ, 40 40 40 ਫੁੱਟ ਦੀਆਂ ਜਿਹੜੀਆਂ ਸੜਕਾਂ ਨੇ ਉੱਚੀਆਂ ਹੋ ਗਈਆਂ ਨੇ ਜ਼ਮੀਨਾਂ ਨਾਲੋਂ।
ਹਾਂਜੀ, ਉਹੀ ਆਪਾਂ ਕਹਿੰਦੇ ਆ ਨਾ ਵੀ ਇਹ ਸਾਰਾ ਜੋ ਕੁਝ ਵੀ ਉਹ ਡਿਵੈਲਪ ਕਰ ਰਿਹਾ, ਜੋ ਕੁਝ ਵੀ ਬਣਾ ਰਹੇ ਆ, ਇਹ ਆਮ ਲੋਕਾਂ ਦੀ ਇੱਕ ਹਿਸਾਬ ਨਾਲ ਲੁੱਟ ਹੈ। ਆਮ ਖਜ਼ਾਨੇ ਦਾ ਪੈਸਾ, ਲੋਕਾਂ ਦਾ ਪੈਸਾ, ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੇ ਰਿਸੋਰਸਸ, ਇਹ ਪੂਰੀ ਤਰ੍ਹਾਂ ਉਹਨਾਂ ਦੀ ਸਹੂਲਤ ਵਾਸਤੇ, ਉਹਨਾਂ ਦੀ ਸੇਵਾ 'ਚ ਪੇਸ਼ ਕਰਨ ਦਾ ਮਾਮਲਾ ਹੈ।
ਤੇ ਮੈਡਮ, ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਸਟੇਟ ਦੀ ਸਰਕਾਰ ਤਾਂ ਕਹਿ ਰਹੀ ਹੈ ਕਿ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ, ਤੇ ਇਹ ਗੱਲ ਕਹਿੰਦੇ ਸੀ, ਤੁਸੀਂ ਕਹਿੰਦੇ ਹੋ ਟੈਕਸ ਦੇ ਰੂਪ ਉਹਨਾਂ ਨੂੰ ਛੋਟਾਂ ਦੇ ਰਹੇ, ਆਮ ਲੋਕਾਂ ਨੂੰ ਟੈਕਸ ਦੇ ਵਿੱਚ ਵਾਧਾ ਹੋ ਰਿਹਾ, ਪਰ ਇਹ ਤਾਂ ਕਹਿੰਦੇ ਸੀ ਆਮ ਲੋਕਾਂ ਨੂੰ ਟੈਕਸ ਦਾ ਜਿਹੜਾ ਪੈਸਾ ਉਹਨਾਂ ਨੇ ਵਸੂਲਿਆ ਉਹ ਵੀ ਅਸੀਂ ਵਾਪਸ ਕਰਾਂਗੇ।
ਦੇਖੋ, ਸਾਰਿਆਂ ਦੇ ਸਾਹਮਣੇ ਹੈ, ਜੋ ਮਤਲਬ ਪੰਜਾਬ ਦੀ ਜੋ ਆਪ ਸਰਕਾਰ ਕਰ ਰਹੀ ਹੈ, ਉਹ ਪਹਿਲੀਆਂ ਸਰਕਾਰਾਂ ਨਾਲੋਂ ਇੱਕ ਪੈਸਾ ਵੀ ਘੱਟ ਨਹੀਂ ਹੈ। ਹੁਣ ਇਹਨਾਂ ਦਿਨਾਂ 'ਚ ਹੀ ਭਗਵੰਤ ਮਾਨ ਕੋਰੀਆ ਵੀ ਜਾ ਕੇ ਆਇਆ, ਜਾਪਾਨ ਵੀ ਜਾ ਕੇ ਆਇਆ, ਉਦੋਂ ਪਹਿਲਾਂ ਜਰਮਨੀ ਵੀ ਜਾ ਕੇ ਆਇਆ। ਉੱਥੇ ਉਹ ਸਾਰੀਆਂ ਉਹਨਾਂ ਕੰਪਨੀਆਂ ਨੂੰ ਜਿਹੜੇ ਪੰਜਾਬ 'ਚ ਲੁੱਟ ਦੀਆਂ ਜ਼ਿੰਮੇਵਾਰ ਹੈ, ਆ ਮਨਸੈਂਟੋ ਵਰਗੀਆਂ ਕੰਪਨੀਆਂ, ਬਾਇਰ ਵਰਗੀਆਂ ਕੰਪਨੀਆਂ, ਉਹਨਾਂ ਨੂੰ ਹੋਰ ਪੰਜਾਬ 'ਚ ਸੱਦ ਕੇ ਉਹਨਾਂ ਨੂੰ ਕਹਿ ਕੇ ਵੀ ਤੁਸੀਂ ਸਾਡੇ ਨਿਵੇਸ਼ ਕਰੋ। ਇਹਨਾਂ ਦੇ ਤਾਂ ਲੁੱਟੇ ਪਏ ਆ ਲੋਕ ਇੱਥੇ ਪਹਿਲਾਂ। ਇਹ ਤਾਂ ਇੰਨੇ ਮੁਨਾਫੇ ਨੂੰ, ਇਹਨਾਂ ਨੇ ਤਾਂ ਖੇਤੀ ਨੂੰ ਘਾਟੇ ਦਾ ਸੌਦਾ ਬਣਾਇਆ ਹੋਇਆ। ਇਹਨਾਂ ਨੇ ਤਾਂ ਸਾਡੇ ਬਾਜ਼ਾਰਾਂ 'ਚੋਂ ਸਾਡੇ ਜਿਹੜੇ ਦੇਸੀ ਸਮਾਨ ਉਹਨਾਂ ਨੂੰ ਫੇਲ ਕਰਤਾ। ਮਤਲਬ ਤੁਸੀਂ ਉਹਨਾਂ ਨੂੰ ਆ ਕੇ ਫੇਰ ਸੱਦੇ ਦੇ ਕੇ ਆਈ ਵੀ ਸਸਤੀ, ਤੁਸੀਂ ਆਓ, ਮੁਨਾਫੇ ਕਮਾ ਕੇ ਲਿਜਾਓ। ਇਹਨਾਂ ਦਾ ਉਹਨਾਂ ਨਾਲ ਕਿਸੇ ਗੱਲੋਂ ਵੀ ਫਰਕ ਨਹੀਂ। ਮਤਲਬ ਜਿਹੜਾ ਇਹਨਾਂ ਦਾ ਸਾਰੀਆਂ ਆਹ ਸਰਕਾਰਾਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਪ ਹੈ, ਭਾਵੇਂ ਇਦੋਂ ਪਹਿਲਾਂ ਸੁਖਬੀਰ ਬਾਦਲ ਸੀ ਪੰਜਾਬ 'ਚ, ਇਹਨਾਂ ਦਾ ਸਾਰਿਆਂ ਦਾ ਮਤਲਬ ਇਸੇ ਥਾਂ ਤੋਂ ਵਿਕਾਸ ਦੇਖਦੇ ਆ ਵੀ ਉਹ ਆਉਣ, ਪੈਸਾ ਲਾਉਣ, ਕਮਾਈ ਕਰਕੇ ਜਿੰਨੀ ਮਰਜ਼ੀ ਲੈ ਜਾਣ। ਉਹ ਪੈਸਿਆਂ 'ਚੋਂ ਉਹ ਆਪ ਵੀ ਮੁਨਾਫੇ ਕਮਾਉਣ, ਜਿਹੜੇ ਉਹਨਾਂ ਨਾਲ ਜੁੜ ਕੇ ਇੱਥੋਂ ਦੇ ਜਿਹੜੇ ਦੇਸੀ ਵੱਡੇ ਕਾਰੋਬਾਰੀ ਹੈ ਉਹਨਾਂ ਨੂੰ ਵੀ ਮੁਨਾਫੇ ਹੋਣ, ਜਿਨ੍ਹਾਂ ਦੇ ਫੰਡਾਂ ਦੇ ਸਿਰ ਤੇ ਸਰਕਾਰਾਂ ਚੱਲਦੀਆਂ ਨੇ, ਜਿਨ੍ਹਾਂ ਦੀ ਰਿਪਰੈਜ਼ੈਂਟੇਸ਼ਨ ਇਹ ਕਰਦੀਆਂ ਨੇ ਉੱਥੇ ਬੈਠ ਕੇ ਅਸੈਂਬਲੀਆਂ 'ਚ, ਭਾਵੇਂ ਪਾਰਲੀਮੈਂਟਾਂ 'ਚ। ਇਹ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਹੈ ਨਾ, ਇਹ ਉਹਨਾਂ ਦੀ ਵੱਡੇ ਜ਼ਗੀਰਦਾਰਾਂ ਦੀ, ਵੱਡੇ ਜਿਹੜੇ ਸਰਮਾਏਦਾਰ ਹੈ ਇੱਥੋਂ ਦੀ, ਉਸ ਕਲਾਸ ਦੀ ਰਿਪਰੈਜ਼ੈਂਟੇਸ਼ਨ ਹੈ ਇਹ।
ਇਹ ਜਿਹੜੀਆਂ ਨੀਤੀਆਂ ਦੀ ਗੱਲ ਕੀਤੀ ਗਈ ਹੈ, ਕਿਰਤ ਕੋਡ ਦੀ ਗੱਲ ਕੀਤੀ ਗਈ ਹੈ, ਨਿੱਜੀਕਰਨ ਦੀ ਗੱਲ ਕੀਤੀ ਗਈ ਹੈ, ਇਹ ਕਿੱਥੋਂ ਤੱਕ ਖੜੇ ਨੇ? ਇਹ ਇਹਨਾਂ ਵੱਲੋਂ ਮਤੇ ਪਾ ਕੇ ਪਾਸ ਕਰ ਦਿੱਤੇ ਗਏ ਨੇ ਜਾਂ ਇਹ ਲੋਕਾਂ ਦੇ ਵਿੱਚ ਲਿਆਂਦੇ ਗਏ ਜਾਂ ਨਹੀਂ ਹਾਲੇ ਤੱਕ? ਤਾਂ ਇਹ ਕਦੋਂ ਤੱਕ ਲਾਗੂ ਹੋ ਰਿਹਾ? ਇਹ ਹਾਲੇ ਤੱਕ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਨੂੰ ਆ ਜਿਹੜਾ ਭੰਬਲ ਭੂਸੇ ਦੇ ਵਿੱਚ ਲੋਕ ਹੈਗੇ ਆ, ਅਸਲ ਦੇ ਵਿੱਚ ਲੋਕਾਂ ਤੱਕ ਇਹ ਗੱਲ ਘੱਟ ਪਹੁੰਚੀ ਹੋਈ।
ਹਾਂਜੀ, ਅਸਲ 'ਚ ਮਤਲਬ ਸਾਡਾ ਫੋਕਸ ਵੀ ਇਸੇ ਗੱਲ ਤੇ ਹੈ। ਦੇਖੋ, ਕਿਰਤ ਕੋਡ ਉਹਨਾਂ ਨੇ ਲਾਗੂ ਕਰਤੇ ਹੈ, ਬਾਕੀ ਬਿਜਲੀ ਜਿਹੜਾ ਸੋਧ ਬਿੱਲ 2025 ਹੈ, ਹਾਲ ਦੀ ਘੜੀ ਉਹਨਾਂ ਨੇ ਰੋਕਿਆ, ਅੱਗੋਂ ਲਾਗੂ ਕਰਨਾ ਉਹਨਾਂ ਨੇ, ਇਹ ਉਹਨਾਂ ਦੀ ਸਕੀਮ 'ਚ ਹੈ। ਹੁਣ ਵੀ ਰੋਕਣ ਦੀ ਸਕੀਮ, ਮਤਲਬ ਇਸ ਵਿੰਟਰ ਸੈਸ਼ਨ 'ਚ ਪਾਸ ਕਰਨਾ ਸੀ, ਨਹੀਂ ਕੀਤਾ ਉਹਨਾਂ ਨੇ ਪਾਸ, ਕਿਉਂਕਿ ਉਹਨੂੰ ਲੱਗ ਗਿਆ ਵੀ ਪੰਜਾਬ ਦੀਆਂ ਹੁਣ ਪੰਜਾਬ 'ਚ 90 ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਸੀ, ਹੋਰ ਜਥੇਬੰਦੀਆਂ ਸੀ, ਉਹਨੇ ਸੱਦਾ ਦਿੱਤਾ ਸੀ ਵੀ ਅਸੀਂ ਇਹਨਾਂ ਨਿੱਜੀਕਰਨ ਦੀ ਇਹਨਾਂ ਮੰਗਾਂ ਖਿਲਾਫ ਅਸੀਂ ਸੰਘਰਸ਼ ਕਰਾਂਗੇ। ਇੱਕ ਵਾਰੀ ਉਹਨਾਂ ਨੂੰ ਰੁਕਣਾ ਪੈ ਗਿਆ, ਪਰ ਜਿਵੇਂ ਇੱਕ ਵਾਰੀ ਖੇਤੀ ਕਾਨੂੰਨ ਰੁਕ ਗਏ ਸੀ, ਉਸ ਤੋਂ ਬਾਅਦ ਬਦਲਵੀਆਂ ਸ਼ਕਲਾਂ 'ਚ ਉਹ ਲੈ ਕੇ ਆਇਆ, ਪੰਚਾਇਤੀ ਜ਼ਮੀਨਾਂ ਦੇਣ ਦੇ ਮਾਮਲੇ 'ਚ ਹੈ, ਭਾਵੇਂ ਹੋਰ ਅਮੈਂਡਮੈਂਟਸ ਖੇਤੀ ਨੀਤੀ ਲਿਆਉਣ ਦੇ ਮਾਮਲੇ 'ਚ ਹੈ, ਉਹਨਾਂ ਦੀ ਉਹ ਤੁਸ ਬਰਕਰਾਰ ਹੈ ਲਾਗੂ ਕਰਨ ਦੀ। ਉਵੇਂ ਕੁਛ ਆਹ ਕਾਨੂੰਨ ਜਿਵੇਂ ਲੇਬਰ ਕੋਡ ਵਰਗੇ ਲਾਗੂ ਕਰਤੇ, ਅਗਲੇ ਸਮੇਂ 'ਚ ਉਹਨਾਂ ਨੇ ਲਾਗੂ ਕਰਨੇ ਆ। ਪਰ ਅਸਲ 'ਚ ਆਪਣੇ ਮੁੱਖ ਸਮੱਸਿਆ ਇਹ ਹੈ ਵੀ ਜਿਹੜੀ ਇਹ ਨਿੱਜੀਕਰਨ ਦਾ ਹਮਲਾ ਹੈ, ਲੋਕ ਇਹਦੇ ਖਿਲਾਫ ਲੜ ਰਹੇ ਹੈ, ਆਏਂ ਨਹੀਂ ਲੜ ਰਹੇ, ਨਹੀਂ ਲੜ ਰਹੇ, ਪਰ ਉਹ ਇਹਦੇ ਅਸਰਾਂ ਖਿਲਾਫ ਲੜ ਰਹੇ ਹੈ। ਹੁਣ ਇੱਥੇ ਮਤਲਬ ਕੋਈ ਚੰਗੇ ਭਲੇ ਚੱਲਦੇ ਨੂੰ ਕਾਲਜ ਚੋਂ ਕੱਢਤਾ ਹੀ, ਬਸ ਤੁਹਾਡੀਆਂ ਸੇਵਾਵਾਂ ਖਤਮ ਹੈ, ਤੁਹਾਨੂੰ ਠੇਕੇ ਤੇ ਰੱਖਿਆ ਸੀ। ਸੀਟਾਂ ਤਾਂ ਬਹੁਤ ਪਈਆਂ, ਪਰ ਨਿੱਜੀਕਰਨ ਦੀ ਨੀਤੀ ਕਹਿੰਦੀ ਹੈ, ਜਿਹੜੀ ਵਿਦੇਸ਼ੀ ਗਲਬੇ ਦੀ ਨੀਤੀ ਹੈ, ਉਹ ਇਹ ਕਹਿੰਦੀ ਹੈ ਵੀ ਤੁਸੀਂ ਸਰਕਾਰੀ ਰੁਜ਼ਗਾਰ ਤੇ ਖਰਚਾ ਨਾ ਕਰੋ। ਉਹ ਲੜਦੇ ਨੇ, ਉਹ ਲੜਦੇ ਉਨੀ ਗੱਲ ਤੇ ਵੀ ਸਾਨੂੰ ਪੱਕਾ ਕਰੋ। ਹੁਣ ਠੇਕਾ ਮੁਲਾਜ਼ਮ ਨੇ, ਭਾਵੇਂ ਥਰਮਲ ਦੇ ਨੇ, ਭਾਵੇਂ ਵੇਰਕਾ ਦੇ ਨੇ, ਭਾਵੇਂ ਜਲ ਸਪਲਾਈ ਵਿਭਾਗ ਦੇ ਨੇ, ਉਹ ਉਨੀ ਕੁ ਗੱਲ ਤੇ ਲੜਦੇ ਨੇ ਵੀ ਸਾਡਾ ਰੁਜ਼ਗਾਰ ਪੱਕਾ ਹੋਣਾ ਚਾਹੀਦਾ, ਸਾਡੀ ਇਹ ਤਨਖਾਹ ਹੋਣੀ ਚਾਹੀਦੀ ਹੈ। ਆਪਣੇ ਸਾਡੇ ਮਤਲਬ ਕਿਸਾਨ ਉਹ ਇਹਨਾਂ ਮੰਗਾਂ ਤੇ ਲੜਦੇ ਆ ਵੀ ਭਾਰਤਮਾਲਾ ਤਹਿਤ ਉਹਨਾਂ ਦੀ ਤੁਸੀਂ ਐਕਵਾਇਰ ਕਰ ਲਈਆਂ ਜ਼ਮੀਨਾਂ। ਖੇਤ ਮਜ਼ਦੂਰ ਹੈ, ਉਹ ਆਪਣੇ ਮਤਲਬ ਕਰਜ਼ਿਆਂ ਦੀ ਮਾਫੀ ਵਾਸਤੇ ਜਾਂ ਉਹਨਾਂ ਗੱਲਾਂ ਵਾਸਤੇ ਲੜਦੇ ਨੇ, ਹਨਾ, ਕੋਈ ਤਨਖਾਹਾਂ ਵਾਸਤੇ ਲੜਦੇ ਨੇ, ਕੋਈ ਓਲਡ ਪੈਨਸ਼ਨ ਸਕੀਮ ਦੀ ਬਹਾਲੀ ਵਾਸਤੇ। ਮਤਲਬ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਉਹ ਇਹਨਾਂ ਦੇ ਅਸਰਾਂ ਖਿਲਾਫ ਲੜ ਰਹੇ ਆ, ਇਸ ਨਿੱਜੀਕਰਨ ਦੇ ਅਸਰਾਂ ਖਿਲਾਫ। ਪਰ ਲੋਕਾਂ ਦੇ ਜਿਹੜੇ ਸੰਘਰਸ਼ ਹੈ, ਲੋਕਾਂ ਦੀ ਜਿਹੜੀ ਮੂਵਮੈਂਟ ਹੈ, ਇਹ ਵੱਡਾ ਹਿੱਸਾ ਇਹ ਬੁੱਝ ਨਹੀਂ ਪਾ ਰਿਹਾ ਵੀ ਅਸਲ 'ਚ ਸਾਡੀ ਲੜਾਈ ਕਾਮਨ ਬਣਦੀ ਹੈ ਤੇ ਇਸ ਨੀਤੀ ਦੇ ਖਿਲਾਫ ਲੜਾਈ ਬਣਦੀ ਹੈ। ਵੀ ਇਸ ਕਰਕੇ ਸਾਡਾ ਅੱਜ ਦਾ ਵੀ ਜਿਹੜਾ ਇਹ ਸੀ ਵੀ ਲੋਕਾਂ ਨੂੰ ਇਹਦੇ ਅਸਰਾਂ ਤੋਂ ਅੱਗੇ ਉੱਠ ਕੇ ਇਸ ਨੀਤੀ ਨੂੰ ਮਾਰ ਹੇਠ ਲਿਆਉਣਾ ਚਾਹੀਦਾ, ਇੱਕ ਗੱਲ। ਦੂਜੀ ਗੱਲ, ਜੇ ਆਪਾਂ ਇਹਨੂੰ ਵਾਪਸ ਕਰਾਉਣੇ ਚਾਹੀਦੇ ਤਾਂ ਲੋਕਾਂ ਦੇ ਸਾਂਝੇ ਸੰਘਰਸ਼ ਦੀ ਰਿਕੁਆਇਰਮੈਂਟ ਬਣਦੀ ਹੈ। ਅੱਡ ਅੱਡ ਲੜਨ ਨਾਲੋਂ ਮਤਲਬ ਸਾਂਝੇ ਤੌਰ ਤੇ, ਭਾਵੇਂ ਸਾਂਝੇ ਕੇਂਦਰ ਬਣਾ ਕੇ, ਭਾਵੇਂ ਤਾਲਮੇਲ ਮੇ ਸੰਘਰਸ਼ ਕਰਕੇ ਇਸ ਦਿਸ਼ਾ 'ਚ ਵਧਿਆ ਜਾਣਾ ਚਾਹੀਦਾ।
ਕਿਤੇ ਨਾ ਕਿਤੇ ਆਗੂਆਂ ਦੀ ਕਮੀ ਰਹੀ ਹੈ ਇਸ ਚੀਜ਼ ਨੂੰ ਲੜਨ ਦੇ ਲਈ, ਇਹਨਾਂ ਨੂੰ ਰੱਦ ਕਰਾਉਣ ਦੇ ਲਈ ਨਹੀਂ ਲੜੇ। ਜਿਵੇਂ ਤੁਸੀਂ ਦੱਸਿਆ ਕਿ ਅੱਡੋ ਅੱਡੀ ਲੜ ਰਹੇ ਇਹਨਾਂ ਚੀਜ਼ਾਂ ਨੂੰ ਲੈ ਕੇ, ਸਰਕਾਰਾਂ ਤਾਂ ਕਰਕੇ ਅੱਗੇ ਵਧ ਰਹੀਆਂ ਇਹ ਕਾਨੂੰਨ ਲਿਆਉਣ ਦੇ ਵਿੱਚ।
ਬਿਨਾਂ ਸ਼ੱਕ ਜੀ, ਇਹਨੂੰ ਇਹੀ ਕਿਹਾ ਜਾ ਸਕਦਾ ਵੀ ਹਲੇ ਆਗੂਆਂ ਦੀ ਕਮੀ ਨਾਲੋਂ ਵੱਧ ਇਹਨੂੰ ਕਹਿਣਾ ਚਾਹੀਦਾ ਵੀ ਲੋਕਾਂ 'ਚ ਚੇਤਨਾ ਦੀ ਘਾਟ ਹੈ ਇਸ ਮਸਲੇ ਨੂੰ ਲੈ ਕੇ।
ਲੋਕ ਤਾਂ ਲੜ ਰਹੇ ਹੈ, ਜਥੇਬੰਦੀਆਂ ਦੇ ਰੂਪ 'ਚ ਵੀ ਲੜ ਰਹੇ ਹੈ, ਮੁਹੱਲਿਆਂ 'ਚ ਵੀ ਲੜ ਰਹੇ ਹੈ। ਕੋਈ ਮਤਲਬ ਮੁਹੱਲੇ 'ਚ ਕੋਈ ਕੂੜਾ ਲੈਣ ਵਾਲੀਆਂ ਗੱਡੀਆਂ ਨਹੀਂ ਆਉਂਦੀਆਂ, ਉੱਥੇ ਕਿਹੜਾ ਲੋਕ ਨਹੀਂ ਬੋਲਦੇ। ਇਹ ਅਸਲ 'ਚ ਮਤਲਬ ਇਹ ਸਾਰੇ ਅਸਰ ਤਾਂ ਉਸੇ ਗੱਲ ਦੇ ਹੀ ਹੈ ਨਾ ਵੀ ਸਰਕਾਰ ਲੋਕਾਂ ਦੇ ਪੈਸਾ ਖਰਚ ਨਹੀਂ ਕਰਨਾ ਚਾਹੁੰਦੀ, ਉਹਦੇ ਇਜ਼ਹਾਰ ਆ ਅੱਡ ਅੱਡ, ਭਾਵੇਂ ਸ਼ਹਿਰਾਂ ਦੀ ਸਫਾਈ ਦਾ ਮਾਮਲਾ ਹੈ, ਭਾਵੇਂ ਸੜਕਾਂ ਦਾ ਮਾਮਲਾ ਹੈ, ਪਿੰਡਾਂ ਦੀ ਫਿਰਨੀਆਂ ਦਾ ਮਾਮਲਾ ਹੈ, ਭਾਵੇਂ ਕਿਸੇ ਦੀਆਂ ਮਤਲਬ ਅਧਿਆਪਕਾਂ ਤੋਂ ਵਾਧੂ ਦੇ ਗੈਰ ਵਿੱਦਿਅਕ ਕੰਮ ਲੈਣ ਦਾ ਮਾਮਲਾ, ਕਿਉਂਕਿ ਉਹਨਾਂ ਕੰਮਾਂ ਵਾਸਤੇ ਹੋਰ ਤੁਸੀਂ ਸਟਾਫ ਨਹੀਂ ਨਿਯੁਕਤ ਕਰ ਰਹੇ। ਮਤਲਬ ਜਿੰਨੀਆਂ ਵੀ ਲੜੀਆਂ ਨੇ ਜੁੜਦੀਆਂ ਤਾਂ ਇਸ ਗੱਲ ਨਾਲ ਹੈ, ਪਰ ਇਹ ਚੇਤਨਾ ਨਹੀਂ ਹਲੇ ਲੋਕਾਂ 'ਚ। ਇਹ ਚੇਤਨਾ ਲੈ ਕੇ ਜਾਣ ਦਾ ਕੰਮ ਹੈ ਤੇ ਆਗੂ ਨਿਕਲੇ ਆਉਣਗੇ, ਲਹਿਰਾਂ ਖੜੀਆਂ ਹੋ ਜਾਣਗੀਆਂ ਜੇ ਚੇਤਨਾ ਜਾਊਗੀ ਤਾਂ। ਲੋਕ ਪਹਿਲਾਂ ਵੀ ਮਤਲਬ ਸੰਘਰਸ਼ ਕਰਦੇ ਆਏ ਆ, ਇਤਿਹਾਸ ਹੈ, ਲੋਕ ਸਿੱਖਦੇ ਨੇ, ਆਪਦੇ ਤਜਰਬੇ ਚੋਂ ਵੀ ਜਾਣਦੇ ਨੇ, ਅਮਲਾਂ ਚੋਂ ਵੀ ਜਾਣਦੇ ਨੇ।
ਜਿਵੇਂ ਕਿਰਤ ਕੋਡ ਤੁਸੀਂ ਕਿਹਾ ਕਿ ਉਹ ਕਾਨੂੰਨ ਆ ਜਿਹੜਾ ਲਾਗੂ ਕਰ ਦਿੱਤਾ ਗਿਆ ਸਰਕਾਰ ਵੱਲੋਂ, ਕੀ ਉਹ ਵਾਪਸ ਹੋਵੇਗਾ ਜਾਂ ਉਹ ਕਿਵੇਂ ਵਾਪਸ ਹੋਵੇਗਾ? ਇਹ ਕਿੱਥੋਂ ਕੁ ਤੱਕ ਗੱਲ ਪਹੁੰਚੀ ਜਾ ਚੁੱਕੀ ਹੈ ਵੀ ਇਹਦੇ ਲਈ ਲੜ ਰਹੀਆਂ ਜਥੇਬੰਦੀਆਂ?
ਦੇਖੋ ਜੀ, ਜਿਹੜਾ ਕਿਰਤ ਕੋਡ ਹੈ ਉਹ ਇੱਕ ਸਟੈਪ ਹੈ। ਜਿਹੜੇ ਅਸੀਂ ਹੋਰ ਅੱਜ ਚਾਰ ਪੰਜ ਤੁਹਾਡੇ ਸਾਹਮਣੇ ਆਪਾਂ ਹੁਣੀ ਗੱਲ ਕਰਕੇ ਹਟੇ ਹਾਂ, ਜਿਹੜੇ ਕਦਮ ਹੈ ਇਹ ਹੋਰ ਕਦਮ ਹੈ ਜਿਹੜੇ ਫੌਰੀ ਕਦਮ ਲਾਗੂ ਕੀਤੇ ਹੈ। ਨਾ ਇਹ ਪਹਿਲੇ ਕਦਮ ਹੈ, ਨਾ ਆਖਰੀ ਕਦਮ ਹੈ। ਉਦੋਂ ਪਹਿਲਾਂ ਬਹੁਤ ਸਾਰੇ ਕਦਮ ਆ ਚੁੱਕੇ ਹੈ, ਇਦੋਂ ਬਾਅਦ ਹੋਰ ਬਹੁਤ ਸਾਰੇ ਕਦਮ ਲੈਣੇ ਆ। ਕੋਈ ਕਦਮ ਵਾਪਸ ਹੋਊਗਾ ਕਿ ਨਹੀਂ ਵਾਪਸ ਹੋਊਗਾ, ਇਹ ਉਹੀ ਗੱਲ ਹੈ ਵੀ ਇਸ ਗੱਲ ਤੇ ਨਿਰਭਰ ਕਰਦਾ ਹੈ ਵੀ ਲੋਕਾਂ ਦੀ ਕਿੰਨੀ ਤਾਕਤ ਜੁੜ ਪਾਉਂਦੀ ਹੈ, ਲੋਕਾਂ ਦੀ ਕਿੰਨੀ ਤਾਕਤ ਇਸ ਗੱਲ ਦਾ ਅਹਿਸਾਸ ਕਰ ਪਾਉਂਦੀ ਹੈ ਵੀ ਇਸ ਕਦਮ ਦੇ ਪਿੱਛੇ ਨੀਤੀ ਕੀ ਹੈ। ਜਦੋਂ ਉਸ ਨੀਤੀ ਦੀ ਪਛਾਣ ਬਣੂਗੀ ਤਾਂ ਉਸ ਨੀਤੀ ਦੀ ਮਾਰ 'ਚ ਆਏ ਹੋਰ ਲੋਕਾਂ ਨਾਲ ਵੀ ਸਾਂਝ ਪਊਗੀ। ਜਿੰਨੀ ਵੱਧ ਇਹ ਸਾਂਝ ਸਾਕਾਰ ਹੋਊਗੀ, ਜਿੰਨੀ ਵੱਧ ਲੋਕਾਂ ਦੀ ਆਪਸੀ ਸਮਝਦਾਰੀ ਜੁੜੂਗੀ, ਓਨਾ ਵੱਧ ਕਿਸੇ ਵੀ ਸੰਘਰਸ਼ ਜਿੱਤਣ ਦੇ ਚਾਂਸ ਹੈ। ਹੁਣ ਜਦੋਂ ਖੇਤੀ ਕਾਨੂੰਨਾਂ ਦਾ ਸੰਘਰਸ਼ ਸ਼ੁਰੂ ਹੋਇਆ ਸੀ, ਉਦੋਂ ਕੋਈ ਨਹੀਂ ਸੀ ਕਹਿ ਸਕਦਾ ਜਿੱਤਿਆ ਜਾਊ ਕਿ ਨਹੀਂ ਜਿੱਤਿਆ ਜਾਊ। ਜਿੱਤਿਆ ਗਿਆ ਕਿਉਂਕਿ ਉਹਦੇ 'ਚ ਵਿਸ਼ਾਲ ਲੋਕਾਂ ਦਾ ਏਕਾ ਜੁੜਿਆ। ਇਕੱਲੇ ਕਿਸਾਨ ਨਹੀਂ ਰਹੇ, ਇਸ ਮਤਲਬ ਸਮਾਜ ਦੇ ਹੋਰ ਹਿੱਸੇ ਉਹਦੇ ਬਰਾਬਰ ਉਹਨਾਂ ਦੇ ਭਾਵੇਂ ਮਟੀਰੀਅਲ ਸਪੋਰਟ ਦੀ ਗੱਲ ਸੀ, ਭਾਵੇਂ ਉੱਥੇ ਜਾ ਕੇ ਸਪੋਰਟ ਦੀ ਗੱਲ ਸੀ, ਉਹਦਾ ਅੰਗ ਬਣੇ। ਜਦੋਂ ਲੋਕੀ ਇਕੱਠੇ ਹੁੰਦੇ ਨੇ ਨਾ ਮਸਲਾ ਤੇ ਜਿੱਤੇ ਜਾਂਦੇ ਨੇ ਸੰਘਰਸ਼, ਕਦਮ ਵਾਪਸ ਹੋ ਜਾਂਦੇ ਨੇ। ਬਿਲਕੁਲ ਹੋ ਸਕਦਾ ਕਿਰਤ ਕੋਡ ਵੀ ਰੱਦ ਹੋ ਸਕਦੇ ਆ, ਆਹ ਜਿਹੜਾ ਬਿਜਲੀ ਸੋਧ ਆ ਉਹਦੀ ਸਕੀਮ ਵੀ ਰੱਦ ਹੋ ਸਕਦੀ ਹੈ, ਪੁਰਾਣਾ ਬਿਜਲੀ ਬਿੱਲ ਬਹਾਲ ਹੋ ਸਕਦਾ ਹੈ, ਆਹ ਪੰਚਾਇਤੀ ਜ਼ਮੀਨਾਂ ਦੇ ਫੈਸਲੇ ਵਾਪਸ ਹੋ ਸਕਦੇ ਆ, ਜਿਹੜੀਆਂ ਵਿਕੀਆਂ ਜ਼ਮੀਨਾਂ ਉਹਦੇ ਸੌਦੇ ਵੀ ਰੱਦ ਕਰਵਾਏ ਜਾ ਸਕਦੇ ਆ, ਜਿਹੜੇ ਪ੍ਰਾਈਵੇਟ ਹੋਏ ਅਦਾਰੇ ਆ ਉਹਨਾਂ ਦਾ ਵੀ ਸਰਕਾਰੀਕਰਨ ਕਰਾਇਆ ਜਾ ਸਕਦਾ। ਪਰ ਉਹਦੀ ਸ਼ਰਤ ਇਹ ਹੈ ਵੀ ਇਹਨਾਂ ਗੱਲਾਂ 'ਚ ਕਿੰਨੀ ਗਿਣਤੀ ਲੋਕ ਲਾਮਬੰਦ ਹੁੰਦੇ ਆ ਤੇ ਕਿਹੜੀ ਚੇਤਨਾ ਨਾਲ ਲਾਮਬੰਦ ਹੁੰਦੇ ਆ।
ਕਿਰਤ ਕੋਡ ਆ ਜਿਹੜਾ ਇਕੱਲੇ ਮਜ਼ਦੂਰਾਂ ਦੀ ਇਹ ਹੱਕਾਂ ਉੱਪਰ ਹੀ ਡਾਕਾ ਵੱਜਿਆ ਜਾਂ ਉਹਦੇ ਵਿੱਚ ਕਿਸਾਨ ਵੀ ਹੈਗੇ ਆ ਜਾਂ ਹੋਰ ਲੋਕ ਵੀ ਆਉਂਦੇ ਆ? ਕਿਹੜੇ ਕਿਹੜੇ ਲੋਕ ਆਉਂਦੇ ਆ ਕਿਰਤ ਕੋਡ ਦੇ ਵਿੱਚ, ਜਿਹੜਾ ਕਿਰਤ ਕੋਡ ਹੈ ਜਿਹੜਾ ਕਾਨੂੰਨ ਲਾਗੂ ਕੀਤਾ?
ਉਹ ਆਪਾਂ ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਹੈ ਵੀ ਇਹ ਮਤਲਬ ਕਿਸੇ ਕਾਨੂੰਨ ਦਾ ਇੱਕ ਸਿੱਧਾ ਤਬਕੇ ਤੇ ਅਸਰ ਨਹੀਂ ਹੁੰਦਾ, ਉਹਦਾ ਇੱਕ ਸੁਸਾਇਟੀ ਤੇ ਇੱਕ ਸਰਕਲ ਤੇ ਅਸਰ ਹੁੰਦਾ।
ਆਪਾਂ ਕਿਹਾ ਵੀ ਭਾਵੇਂ ਇਹ ਮਤਲਬ ਜਿਹੜੇ ਫੈਕਟਰੀਆਂ 'ਚ ਜਾਂ ਇਹਨਾਂ ਦੂਜੇ ਅਦਾਰਿਆਂ 'ਚ ਕੰਮ ਕਰਦੇ ਆ, ਉਹਨਾਂ ਲੇਬਰ ਤੇ ਲਾਗੂ ਹੁੰਦੇ ਆ ਕਿਰਤ ਕੋਡ, ਪਰ ਉਹ ਇਸ ਮਤਲਬ ਪੱਖੋਂ ਸੁਸਾਇਟੀ ਤੇ ਵੀ ਅਸਰ ਪੈਂਦਾ ਵੀ ਜਿਹੜੇ ਕਿਸਾਨ ਆ, ਕਿਸਾਨਾਂ ਦੇ ਪਰਿਵਾਰ ਵੀ, ਉਹਨਾਂ ਦੇ ਬੱਚੇ ਵੀ ਜਿਹੜੇ ਮਜ਼ਦੂਰੀ ਕਰਨ ਜਾਂਦੇ ਆ, ਉਹਨਾਂ ਦੀ ਆਰਥਿਕਤਾ ਨੂੰ ਵੀ ਇਫੈਕਟ ਕਰਦੇ ਆ, ਸਮਾਜ ਦੇ ਦੂਜੀ ਕੁੱਲ ਆਰਥਿਕਤਾ ਨੂੰ ਇਫੈਕਟ ਕਰਦੇ ਆ। ਜਦੋਂ ਉਹਨਾਂ ਕੋਲੇ ਪੈਸਾ ਨਹੀਂ ਆਉਂਦਾ, ਇੱਥੋਂ ਦੀ ਮੰਡੀ ਦੀ ਆਰਥਿਕਤਾ ਨੂੰ ਇਫੈਕਟ ਕਰਦੇ ਆ, ਜਦੋਂ ਉਹਨਾਂ ਦੀ ਕਿਰਤ ਲੁੱਟੀ ਜਾਂਦੀ ਹੈ ਉੱਥੇ। ਮਤਲਬ ਇਸ ਪੱਖੋਂ ਇਹ ਸਮਾਜ ਦੇ ਸਾਰੀ ਮਤਲਬ ਸਾਰੇ ਹਿੱਸਿਆਂ ਨੂੰ ਇੱਕ ਤਰੀਕੇ ਨਾਲ ਆਪਣੀ ਟੋਟਲ ਇਕਨੋਮੀ ਨੂੰ ਇਫੈਕਟ ਕਰਨ ਵਾਲੇ ਕਾਨੂੰਨ ਹੈ।